ਸਤਿ ਸ਼੍ਰੀ ਅਕਾਲ ਜੀ, On Air ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਗੱਲਬਾਤ ਕਰਾਂਗੇ ਔਰਤਾਂ ਨੂੰ ਮਿਲੇ ਵੱਡੇ ਤੋਹਫੇ ਦੀ। ਜੀ ਅੱਜ ਅੱਠ ਮਾਰਚ ਨੂੰ ਵਿਮਨਸ ਡੇ ਯਾਨੀ ਕਿ ਮਹਿਲਾ ਦਿਵਸ ਹੈ। ਪੂਰੀ ਦੀਨ ਦੁਨੀਆ ਦੇ ਵਿੱਚ, ਪੂਰੇ ਸੰਸਾਰ ਦੇ ਵਿੱਚ ਔਰਤਾਂ ਦੇ ਵੱਲੋਂ ਇਹ ਦਿਨ ਹੈ ਜਿਹੜਾ ਉਹ ਮਨਾਇਆ ਜਾ ਰਿਹਾ ਹੈ। ਸ਼ੁਭਕਾਮਨਾਵਾਂ ਇੱਕ ਦੂਜੇ ਨੂੰ ਦਿੱਤੀਆਂ ਜਾ ਰਹੀਆਂ। ਸੋ ਇਸ ਦੌਰਾਨ ਕੇਂਦਰ ਸਰਕਾਰ ਦੇ ਵੱਲੋਂ ਵੀ ਇੱਕ ਫੈਸਲਾ ਲਿਆ ਗਿਆ ਤੇ ਮਹਿਲਾਵਾਂ ਨੂੰ ਖੁਸ਼ ਕਰਨ ਦੇ ਲਈ ਇੱਕ ਤੋਹਫਾ ਦਿੱਤਾ ਗਿਆ। ਗੱਲ ਕਰੀਏ ਰੋਜ਼ਾਨਾ ਜ਼ਿੰਦਗੀ ਦੀ ਤਾਂ ਗੈਸ ਸਿਲੰਡਰ ਨੂੰ ਲੈ ਕੇ ਇੱਕ ਵੱਡੀ ਅਨਾਉਂਸਮੈਂਟ ਹੈ ਜਿਹੜੀ ਉਹ ਕੀਤੀ ਗਈ ਹੈ। ਸੋ ਤੁਹਾਨੂੰ ਦੱਸ ਦਈਏ ਕਿ ਗੈਸ ਦੀ ਗੈਸ ਸਿਲੰਡਰ ਦੀ ਕੀਮਤ ਦੇ ਵਿੱਚ ਸੌ ਰੁਪਏ ਦੀ ਕਟੌਤੀ ਹੈ ਜਿਹੜੀ ਉਹ ਕੇਂਦਰ ਸਰਕਾਰ ਦੇ ਵੱਲੋਂ ਕੀਤੀ ਗਈ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਮਹਿਲਾ ਦਿਵਸ ਤੇ ਮਹਿਲਾਵਾਂ ਨੂੰ ਇੱਕ ਤੋਹਫਾ ਹੈ ਜਿਹੜਾ ਉਹ ਕੇਂਦਰ ਸਰਕਾਰ ਦੇ ਵੱਲੋਂ ਦਿੱਤਾ ਗਿਆ। ਹੁਣ ਫਿਲਹਾਲ ਇੱਕ ਹਜ਼ਾਰ ਤੋਂ ਜ਼ਿਆਦਾ ਕੀਮਤ ਹੈ ਜਿਹੜੀ ਇਸ ਸਮੇਂ ਗੈਸ ਸਿਲੰਡਰ ਦੀ ਚੱਲ ਰਹੀ ਹੈ। ਸੋ ਤੁਹਾਨੂੰ ਦੱਸ ਦਈਏ ਕਿ ਆਉਣ ਵਾਲੇ ਦਿਨਾਂ ਵਿੱਚ ਇਹ ਕੀਮਤ ਸੌ ਰੁਪਇਆ ਘਟ ਜਾਵੇਗੀ, ਜਿਸ ਕਰਕੇ ਆ ਰਸੋਈ ਗੈਸ ਦੇ ਵਿੱਚ ਕੁਝ ਰਾਹਤ ਹੈ ਜਿਹੜੀ ਉਹ ਮਿਲ ਸਕਦੀ ਹੈ। ਜ਼ਿਆਦਾ ਤਾਂ ਨਹੀਂ ਪਰ ਕੁਝ ਰਾਹਤ ਹੈ ਜਿਹੜੀ ਮਿਲ ਸਕਦੀ ਹੈ, ਕਿਉਂਕਿ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਗੈਸ ਸਿਲੰਡਰ ਦੀ ਜਿਹੜੀ ਵੱਡੇ ਪੱਧਰ ਤੇ ਵਰਤੋਂ ਹੈ ਜਿਹੜੀ ਉਹ ਕੀਤੀ ਜਾਂਦੀ ਹੈ। ਸੋ ਤੁਹਾਨੂੰ ਦੱਸ ਦਈਏ ਕਿ ਕੇਂਦਰ ਸਰਕਾਰ ਦੇ ਵੱਲੋਂ ਮਹਿਲਾਵਾਂ ਨੂੰ ਮਹਿਲਾ ਦਿਵਸ ਦੇ ਉੱਪਰ ਇੱਕ ਖਾਸ ਤੋਹਫਾ ਦਿੱਤਾ ਗਿਆ ਕਿ ਗੈਸ ਸਿਲੰਡਰ ਦੀ ਕੀਮਤ ਦੇ ਵਿੱਚ ਸੌ ਰੁਪਏ ਦੀ ਕਟੌਤੀ ਹੈ ਜਿਹੜੀ ਉਹ ਕੀਤੀ ਗਈ ਹੈ। ਇਸ ਸੰਬੰਧ ਦੇ ਵਿੱਚ ਅਸੀਂ ਮਹਿਲਾਵਾਂ ਦੇ ਨਾਲ ਗੱਲਬਾਤ ਦੀ ਕੋਸ਼ਿਸ਼ ਕੀਤੀ ਹੈ, ਤੁਸੀਂ ਵੀ ਸੁਣੋ।
ਕੀ ਨਾਮ ਤੁਹਾਡਾ?
ਅਨੂ ਮਹਾਜਨ।
ਜਿਹੜਾ ਇਹ ਸਿਲੰਡਰ ਸਸਤਾ ਕੀਤਾ ਗਿਆ ਕੇਂਦਰ ਸਰਕਾਰ ਵੱਲੋਂ, ਕਿੰਨਾ ਕੁ ਫਰਕ ਪਿਆ ਤੁਹਾਡੀ ਰਸੋਈ ਤੋਂ ਨਾਲ?
ਹਾਂਜੀ। ਸਾਨੂੰ ਕਾਫੀ ਮਤਲਬ ਕਿ ਉਹਦੇ ਨਾਲ ਫਰਕ ਪੈਂਦਾ, ਸਾਡੇ ਬਜਟ ਵਿੱਚ ਵੀ ਫਰਕ ਪਏਗਾ, ਕਿਉਂਕਿ ਅਸੀਂ ਰੋਜ਼ ਮਤਲਬ ਕਿ ਇਹ ਯੂਜ਼ ਕਰਨਾ, ਹਰ ਮੰਥ ਮਤਲਬ ਕਿ ਸਾਨੂੰ ਲੈ ਲੈਣਾ ਪੈਂਦਾ ਵਾ ਅਤੇ ਸਾਡਾ ਕਾਫੀ ਮਤਲਬ ਕਿ ਉਹਦੇ ਨਾਲ ਫਰਕ ਪਏਗਾ। ਸਰਕਾਰ ਦਾ ਇਹ ਫੈਸਲਾ ਤਾਂ ਚਲੋ ਗ੍ਰਹਿਣੀਆਂ ਵਾਸਤੇ ਬਹੁਤ ਵਧੀਆ ਵਾ।
ਜਿਹੜਾ ਭਾਰਤ ਸਰਕਾਰ ਵੱਲੋਂ ਅੱਜ ਵੂਮਨ ਡੇ ਤੇ ਗਿਫਟ ਦਿੱਤਾ ਗਿਆ ਇੱਕ, ਉਹਨੂੰ ਫਿਰ ਕਿੱਦਾਂ ਵੇਖਦੇ ਤੁਸੀਂ?
ਅੱਛਾ ਜੀ। ਅੱਛਾ, ਭਾਰਤ ਸਰਕਾਰ ਵੱਲੋਂ ਜਿਹੜਾ ਵੂਮਨ ਡੇਜ਼ ਪਰ ਸਾਨੂੰ ਜਿਹੜਾ ਗਿਫਟ ਦਿੱਤਾ ਗਿਆ, ਸਾਨੂੰ ਬਹੁਤ ਵਧੀਆ ਲੱਗਿਆ ਵਾ। ਇਹਦਾ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਭਾਰਤ ਸਰਕਾਰ ਦੇ, ਕੇਂਦਰ ਸਰਕਾਰ ਦੇ। ਬਹੁਤ ਵਧੀਆ ਸਾਨੂੰ ਲੱਗਿਆ ਵਾ ਕਿ ਉਹਨਾਂ ਨੇ ਸਾਡਾ ਗ੍ਰਹਿਣੀਆਂ ਬਾਰਿਆਂ 'ਚ ਕੁਛ ਸੋਚਿਆ ਵਾ।
ਕੀ ਕਹਿਣਾ ਚਾਹੁੰਦੇ ਸਿਲੰਡਰ ਬਾਰੇ?
ਦੇਖੋ ਜੀ, ਵੂਮਨ ਡੇ ਤੇ ਹਰ ਔਰਤ ਲਈ ਹਰ ਦਿਨ ਹੁੰਦਾ। ਇਹ ਕੋਈ ਅੱਜ ਸਪੈਸ਼ਲ ਡੇ ਹੈ ਸਾਡਾ। ਵੈਸੇ ਤੇ ਕੇਂਦਰ ਸਰਕਾਰ ਨੇ ਜੋ ਵੀ ਫੈਸਲਾ ਲਿਆ, ਉਹਦੇ ਲਈ ਤਹਿ ਦਿਲੋਂ ਅਸੀਂ ਸਾਰੀਆਂ ਹੀ ਵੂਮਨਸ ਜਿਹੜੀਆਂ ਨੇ ਉਹਨਾਂ ਦਾ ਤਹਿ ਦਿਲੀ ਸਤਿਕਾਰ ਵੀ ਕਰਦੇ ਹਾਂ, ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਕਿ ਉਹਨਾਂ ਨੇ ਵੂਮਨਸ ਦੀ ਰਸੋਈ ਦੇ ਵਿੱਚ ਜਿਹੜਾ ਕਿ ਇੱਕ ਸਾਡਾ ਬਜਟ ਹੁੰਦਾ ਉਹ ਜਦੋਂ ਹਿੱਲ ਜਾਂਦਾ ਨਾ ਤੇ ਸਾਨੂੰ ਘਰਾਂ ਦੇ ਵਿੱਚ ਮੈਨੇਜ ਕਰਨਾ ਔਖਾ ਹੋ ਜਾਂਦਾ। ਤੇ ਜਦੋਂ ਸਾਨੂੰ ਸਰਕਾਰ ਵੱਲੋਂ ਭਾਵੇਂ ਛੋਟੀ ਰਾਹਤ ਵੀ ਮਿਲੇ, ਤੇ ਜਦੋਂ ਅਸੀਂ ਸਾਲ ਦਾ ਕੈਲਕੂਲੇਸ਼ਨ ਲਗਾਉਂਦੇ ਹਾਂ ਨਾ, ਤੇ ਉਹਦੇ ਵਿੱਚ ਸਾਨੂੰ ਬੜੀ ਰਾਹਤ ਮਹਿਸੂਸ ਹੁੰਦੀ ਹੈ ਕਿ ਸਾਡੇ ਜਿਹੜਾ ਕਿਚਨ ਦੇ ਉੱਤੇ ਬਜਟ ਦੇ ਉੱਤੇ ਜਿਹੜਾ ਬੋਝ ਪੈਂਦਾ, ਉਹਦੇ ਚੋਂ ਸਾਨੂੰ ਰਿਲੈਕਸੇਸ਼ਨ ਮਿਲਦੀ ਹੈ ਔਰ ਸਾਨੂੰ ਇੱਕ ਮਨ ਦੇ ਵਿੱਚ ਇੱਕ ਖੁਸ਼ੀ, ਹਰਸ਼ੋਲਾਸ ਵੀ ਆਉਂਦਾ ਕਿ ਸਾਨੂੰ ਵੂਮਨਸ ਡੇ ਦੇ ਉੱਤੇ ਸਾਡੀ ਕੇਂਦਰ ਸਰਕਾਰ ਨੇ ਮਹਿਲਾਵਾਂ ਦੇ ਇਸ ਜਿਹੜਾ ਕਿ ਇਹ ਰੁਝੇਵਾਂ ਉਹ ਹੈ ਕਿ ਜਿਹੜਾ ਡੇਲੀ ਵਰਤੋਂ ਦੇ ਵਿੱਚ ਸਾਨੂੰ ਇਹਦੇ ਤੋਂ ਬਿਨਾਂ ਸਾਡੇ ਘਰ ਦੇ ਵਿੱਚ ਅਸੀਂ ਕੋਈ ਵੀ ਕੰਮ ਜਿਹੜਾ ਨਾ ਅਸੀਂ ਨਹੀਂ ਕਰ ਸਕਦੇ। ਤੇ ਜਦੋਂ ਕਿਚਨ ਸਾਡੀ ਹਰੀ ਭਰੀ ਰਹੇਗੀ, ਸਮਰਿੱਧ ਰਹੇਗੀ ਔਰ ਉਹਦੇ ਵਿੱਚ ਅਸੀਂ ਆਪਣੇ ਮਨ ਦੇ ਵਿੱਚ ਖੁਸ਼ੀ ਹੋਏਗੀ ਤੇ ਅੱਛਾ ਖਾਣਾ ਬਣਾਵਾਂਗੇ ਔਰ ਮਨ ਦੇ ਵਿੱਚ ਸਾਨੂੰ ਇਹ ਵੀ ਲੱਗੇਗਾ ਕਿ ਨਹੀਂ ਬਈ, ਜਿਹੜਾ ਇੱਧਰੋਂ ਪੈਸਾ ਬਚਿਆ ਅਸੀਂ ਆਪਣੇ ਬੱਚਿਆਂ ਲਈ, ਉਹਨਾਂ ਲਈ ਅੱਛੇ ਪਕਵਾਨ ਜਾਂ ਅੱਛਾ ਉਹਨਾਂ ਦੀ ਸਿਹਤ ਲਈ ਹੋਰ ਅਸੀਂ ਡਾਈਟ ਨੂੰ ਜਿਹੜਾ ਸ਼ਾਮਿਲ ਕਰ ਸਕਦੇ ਹਾਂ।
ਤੁਹਾਨੂੰ ਲੱਗਦਾ ਅੱਛਾ ਉਪ- ਉਪਰਾਲਾ ਜਿਹੜਾ ਕੇਂਦਰ ਸਰਕਾਰ ਵੱਲੋਂ ਕੀਤਾ ਗਿਆ?
ਦੇਖੋ ਜੀ, ਇਹ ਉਪਰਾਲਾ ਤੇ ਮੈਂ ਤੁਹਾਨੂੰ ਪਹਿਲੇ ਹੀ ਕਹਿ ਰਹੀ ਹਾਂ ਵੀ ਇਹ ਉਪਰਾਲਾ ਕੇਂਦਰ ਸਰਕਾਰ ਨੇ ਜਿਹੜਾ ਵੂਮਨਸ ਲਈ ਸੋਚਿਆ ਹੈ ਨਾ, ਇਹ ਵਾਕਈ ਇੱਕ ਸ਼ਲਾਘਾਯੋਗ ਹੈ ਔਰ ਉਹਦੇ ਲਈ ਅਸੀਂ ਵੂਮਨਸ ਤੇ ਧੰਨਵਾਦ ਕਰਦੇ ਹਾਂ। ਈਵਨ ਕਿ ਸਾਡੇ ਜੈਂਟਸ ਭਰਾ ਵੀ ਇਸ ਚੀਜ਼ ਲਈ ਧੰਨਵਾਦੀ ਹੋਣਗੇ, ਕਿਉਂਕਿ ਬੋਝ ਤੇ ਕਿਤੇ ਨਾ ਕਿਤੇ ਜੈਂਟਸ ਦੇ ਉੱਤੇ ਪੈਂਦਾ ਹੈ। ਉਹ ਸਾਨੂੰ ਖਰਚੇ ਦਿੰਦੇ, ਅਸੀਂ ਉਹਦੇ ਚੋਂ ਮੈਨੇਜ ਕਰਦੇ ਹਾਂ। ਜਦੋਂ ਸਾਨੂੰ ਰਾਹਤ ਮਿਲਦੀ ਹੈ ਤੇ ਨੈਚੁਰਲੀ ਇਹ ਸਾਡੇ ਘਰ ਦੇ ਦੰਪਤੀ ਪਰਿਵਾਰ ਜਾਂ ਪੂਰੀ ਫੈਮਿਲੀ ਨੂੰ ਹੀ ਉਸ ਚੀਜ਼ ਦੀ ਰਾਹਤ ਮਿਲਦੀ ਹੈ।
ਮੈਡਮ, ਕੀ ਨਾਮ ਤੁਹਾਡਾ?
ਸ਼ਿਲਪਾ ਮਹਾਜਨ।
ਮੈਡਮ, ਜਿਹੜਾ ਇਹ ਸਿਲੰਡਰ ਸਸਤਾ ਕੀਤਾ ਗਿਆ ਸੌ ਰੁਪਈਆ, ਕਿੰਨਾ ਕੁ ਫਰਕ ਪੈਂਦਾ ਹੈ?
ਬਹੁਤ ਜ਼ਿਆਦਾ ਫਰਕ ਪੈਂਦਾ। ਕੇਂਦਰ ਸਰਕਾਰ ਨੇ ਜੋ ਵੀ ਫੈਸਲਾ ਲਿਆ ਅਤੇ ਸਾਡੇ ਰਸੋਈ ਦੇ ਵਿੱਚ ਅਸੀਂ ਕੰਮ ਕਰਦੇ ਹਾਂ, ਜੋ ਵੀ ਅਸੀਂ ਕਰਦੇ ਹਾਂ, ਮੱਦੇਨਜ਼ਰ ਰੱਖਦੇ ਹੋਏ ਸਾਨੂੰ ਇਹ ਬਹੁਤ ਵਡੀ ਵਧੀਆ ਤੋਹਫਾ ਕੇਂਦਰ ਸਰਕਾਰ ਨੇ ਦਿੱਤਾ। ਬਜਟ ਚਾਹੇ ਜੋ ਵੀ ਹੈ, ਕੁਛ ਵੀ ਹੈ, ਚਾਹੇ ਉਹ ਛੋਟਾ ਜਿਹਾ, ਵੱਡਾ, ਜੋ ਵੀ ਹੈ, ਪਰ ਉਹ ਸਾਡੇ ਵਾਸਤੇ ਬਹੁਤ ਜ਼ਿਆਦਾ ਮਾਇਨੇ ਰੱਖਦਾ, ਕਿਉਂਕਿ ਅਸੀਂ ਮਹਿਲਾ ਜਿਹੜੀਆਂ ਹੈਗੀਆਂ, ਘਰ ਦੇ ਜਿਸ ਤਰ੍ਹਾਂ ਵੀ ਕਰ ਖਰਚੇ ਕਰਦੀਆਂ, ਸਾਨੂੰ ਪਤਾ ਅਸੀਂ ਕਿਸ ਤਰ੍ਹਾਂ ਐਡਜਸਟ ਕਰਦੇ ਹਾਂ।
ਅਨੂ ਮਹਾਜਨ।
ਕੀ ਨਾਮ ਤੁਹਾਡਾ? ਜਿਹੜਾ ਇਹ ਸਿਲੰਡਰ ਸਸਤਾ ਕੀਤਾ ਗਿਆ ਕੇਂਦਰ ਸਰਕਾਰ ਵੱਲੋਂ,
ਜੀ, ਮੈਂ ਹਾਂ ਪ੍ਰਭ ਸਿੱਧੂ। ਗੱਲਬਾਤ ਕਰਾਂਗੇ ਔਰਤਾਂ ਨੂੰ ਮਿਲੇ ਵੱਡੇ ਤੋਹਫੇ ਦੀ। ਜੀ ਅੱਜ ਅੱਠ ਮਾਰਚ ਨੂੰ ਵਿਮਨਸ ਡੇ ਯਾਨੀ ਕਿ ਮਹਿਲਾ ਦਿਵਸ ਹੈ। ਪੂਰੀ ਦੀਨ ਦੁਨੀਆ ਦੇ ਵਿੱਚ, ਪੂਰੇ ਸੰਸਾਰ ਦੇ ਵਿੱਚ ਔਰਤਾਂ ਦੇ ਵੱਲੋਂ ਇਹ ਦਿਨ ਹੈ ਜਿਹੜਾ ਉਹ ਮਨਾਇਆ ਜਾ ਰਿਹਾ ਹੈ। ਸ਼ੁਭਕਾਮਨਾਵਾਂ ਇੱਕ ਦੂਜੇ ਨੂੰ ਦਿੱਤੀਆਂ ਜਾ ਰਹੀਆਂ। ਸੋ ਇਸ ਦੌਰਾਨ ਕੇਂਦਰ ਸਰਕਾਰ ਦੇ ਵੱਲੋਂ ਵੀ ਇੱਕ ਫੈਸਲਾ ਲਿਆ ਗਿਆ ਤੇ ਮਹਿਲਾਵਾਂ ਨੂੰ ਖੁਸ਼ ਕਰਨ ਦੇ ਲਈ ਇੱਕ ਤੋਹਫਾ ਦਿੱਤਾ ਗਿਆ। ਗੱਲ ਕਰੀਏ ਰੋਜ਼ਾਨਾ ਜ਼ਿੰਦਗੀ ਦੀ ਤਾਂ ਗੈਸ ਸਿਲੰਡਰ ਨੂੰ ਲੈ ਕੇ ਇੱਕ ਵੱਡੀ ਅਨਾਉਂਸਮੈਂਟ ਹੈ ਜਿਹੜੀ ਉਹ ਕੀਤੀ ਗਈ ਹੈ। ਸੋ ਤੁਹਾਨੂੰ ਦੱਸ ਦਈਏ ਕਿ ਗੈਸ ਦੀ ਗੈਸ ਸਿਲੰਡਰ ਦੀ ਕੀਮਤ ਦੇ ਵਿੱਚ ਸੌ ਰੁਪਏ ਦੀ ਕਟੌਤੀ ਹੈ ਜਿਹੜੀ ਉਹ ਕੇਂਦਰ ਸਰਕਾਰ ਦੇ ਵੱਲੋਂ ਕੀਤੀ ਗਈ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਮਹਿਲਾ ਦਿਵਸ ਤੇ ਮਹਿਲਾਵਾਂ ਨੂੰ ਇੱਕ ਤੋਹਫਾ ਹੈ ਜਿਹੜਾ ਉਹ ਕੇਂਦਰ ਸਰਕਾਰ ਦੇ ਵੱਲੋਂ ਦਿੱਤਾ ਗਿਆ। ਹੁਣ ਫਿਲਹਾਲ ਇੱਕ ਹਜ਼ਾਰ ਤੋਂ ਜ਼ਿਆਦਾ ਕੀਮਤ ਹੈ ਜਿਹੜੀ ਇਸ ਸਮੇਂ ਗੈਸ ਸਿਲੰਡਰ ਦੀ ਚੱਲ ਰਹੀ ਹੈ। ਸੋ ਤੁਹਾਨੂੰ ਦੱਸ ਦਈਏ ਕਿ ਆਉਣ ਵਾਲੇ ਦਿਨਾਂ ਵਿੱਚ ਇਹ ਕੀਮਤ ਸੌ ਰੁਪਇਆ ਘਟ ਜਾਵੇਗੀ, ਜਿਸ ਕਰਕੇ ਆ ਰਸੋਈ ਗੈਸ ਦੇ ਵਿੱਚ ਕੁਝ ਰਾਹਤ ਹੈ ਜਿਹੜੀ ਉਹ ਮਿਲ ਸਕਦੀ ਹੈ। ਜ਼ਿਆਦਾ ਤਾਂ ਨਹੀਂ ਪਰ ਕੁਝ ਰਾਹਤ ਹੈ ਜਿਹੜੀ ਮਿਲ ਸਕਦੀ ਹੈ, ਕਿਉਂਕਿ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਗੈਸ ਸਿਲੰਡਰ ਦੀ ਜਿਹੜੀ ਵੱਡੇ ਪੱਧਰ ਤੇ ਵਰਤੋਂ ਹੈ ਜਿਹੜੀ ਉਹ ਕੀਤੀ ਜਾਂਦੀ ਹੈ। ਸੋ ਤੁਹਾਨੂੰ ਦੱਸ ਦਈਏ ਕਿ ਕੇਂਦਰ ਸਰਕਾਰ ਦੇ ਵੱਲੋਂ ਮਹਿਲਾਵਾਂ ਨੂੰ ਮਹਿਲਾ ਦਿਵਸ ਦੇ ਉੱਪਰ ਇੱਕ ਖਾਸ ਤੋਹਫਾ ਦਿੱਤਾ ਗਿਆ ਕਿ ਗੈਸ ਸਿਲੰਡਰ ਦੀ ਕੀਮਤ ਦੇ ਵਿੱਚ ਸੌ ਰੁਪਏ ਦੀ ਕਟੌਤੀ ਹੈ ਜਿਹੜੀ ਉਹ ਕੀਤੀ ਗਈ ਹੈ। ਇਸ ਸੰਬੰਧ ਦੇ ਵਿੱਚ ਅਸੀਂ ਮਹਿਲਾਵਾਂ ਦੇ ਨਾਲ ਗੱਲਬਾਤ ਦੀ ਕੋਸ਼ਿਸ਼ ਕੀਤੀ ਹੈ, ਤੁਸੀਂ ਵੀ ਸੁਣੋ।
ਅਨੂ ਮਹਾਜਨ।
ਕੀ ਨਾਮ ਤੁਹਾਡਾ? ਜਿਹੜਾ ਇਹ ਸਿਲੰਡਰ ਸਸਤਾ ਕੀਤਾ ਗਿਆ ਕੇਂਦਰ ਸਰਕਾਰ ਵੱਲੋਂ, ਕਿੰਨਾ ਕੁ ਫਰਕ ਪਿਆ ਤੁਹਾਡੀ ਰਸੋਈ ਤੋਂ ਨਾ?
ਹਾਂਜੀ, ਸਾਨੂੰ ਕਾਫੀ ਮਤਲਬ ਕਿ ਉਹਦੇ ਨਾਲ ਫਰਕ ਪੈਂਦਾ, ਸਾਡੇ ਬਜਟ ਵਿੱਚ ਵੀ ਫਰਕ ਪਏਗਾ, ਕਿਉਂਕਿ ਅਸੀਂ ਰੋਜ਼ ਮਤਲਬ ਕਿ ਇਹ ਯੂਜ਼ ਕਰਨਾ, ਹਰ ਮੰਥ ਮਤਲਬ ਕਿ ਸਾਨੂੰ ਲੈ ਲੈਣਾ ਪੈਂਦਾ ਵਾ ਅਤੇ ਸਾਡਾ ਕਾਫੀ ਮਤਲਬ ਕਿ ਉਹਦੇ ਨਾਲ ਫਰਕ ਪਏਗਾ। ਸਰਕਾਰ ਦਾ ਇਹ ਫੈਸਲਾ ਤਾਂ ਚਲੋ ਗ੍ਰਹਿਣੀਆਂ ਵਾਸਤੇ ਬਹੁਤ ਵਧੀਆ ਵਾ।
ਜਿਹੜਾ ਭਾਰਤ ਸਰਕਾਰ ਵੱਲੋਂ ਅੱਜ ਵੂਮਨ ਡੇ ਤੇ ਗਿਫਟ ਦਿੱਤਾ ਗਿਆ ਇੱਕ, ਉਹਨੂੰ ਫਿਰ ਕਿੱਦਾਂ ਵੇਖਦੇ ਤੁਸੀਂ?
ਅੱਛਾ ਜੀ। ਅੱਛਾ, ਭਾਰਤ ਸਰਕਾਰ ਵੱਲੋਂ ਜਿਹੜਾ ਵੂਮਨ ਡੇਜ਼ ਪਰ ਸਾਨੂੰ ਜਿਹੜਾ ਗਿਫਟ ਦਿੱਤਾ ਗਿਆ, ਸਾਨੂੰ ਬਹੁਤ ਵਧੀਆ ਲੱਗਿਆ ਵਾ। ਇਹਦਾ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਭਾਰਤ ਸਰਕਾਰ ਦੇ, ਕੇਂਦਰ ਸਰਕਾਰ ਦੇ। ਬਹੁਤ ਵਧੀਆ ਸਾਨੂੰ ਲੱਗਿਆ ਵਾ ਕਿ ਉਹਨਾਂ ਨੇ ਸਾਡਾ ਗ੍ਰਹਿਣੀਆਂ ਬਾਰਿਆਂ 'ਚ ਕੁਛ ਸੋਚਿਆ ਵਾ।
ਕੀ ਕਹਿਣਾ ਚਾਹੁੰਦੇ ਸਿਲੰਡਰ ਬਾਰੇ?
ਦੇਖੋ ਜੀ, ਵੂਮਨ ਡੇ ਤੇ ਹਰ ਔਰਤ ਲਈ ਹਰ ਦਿਨ ਹੁੰਦਾ। ਇਹ ਕੋਈ ਅੱਜ ਸਪੈਸ਼ਲ ਡੇ ਹੈ ਸਾਡਾ। ਵੈਸੇ ਤੇ ਕੇਂਦਰ ਸਰਕਾਰ ਨੇ ਜੋ ਵੀ ਫੈਸਲਾ ਲਿਆ, ਉਹਦੇ ਲਈ ਤਹਿ ਦਿਲੋਂ ਅਸੀਂ ਸਾਰੀਆਂ ਹੀ ਵੂਮਨਸ ਜਿਹੜੀਆਂ ਨੇ ਉਹਨਾਂ ਦਾ ਤਹਿ ਦਿਲੀ ਸਤਿਕਾਰ ਵੀ ਕਰਦੇ ਹਾਂ, ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਕਿ ਉਹਨਾਂ ਨੇ ਵੂਮਨਸ ਦੀ ਰਸੋਈ ਦੇ ਵਿੱਚ ਜਿਹੜਾ ਕਿ ਇੱਕ ਸਾਡਾ ਬਜਟ ਹੁੰਦਾ ਹੈ, ਉਹ ਜਦੋਂ ਹਿੱਲ ਜਾਂਦਾ ਨਾ ਤੇ ਸਾਨੂੰ ਘਰਾਂ ਦੇ ਵਿੱਚ ਮੈਨੇਜ ਕਰਨਾ ਔਖਾ ਹੋ ਜਾਂਦਾ। ਤੇ ਜਦੋਂ ਸਾਨੂੰ ਸਰਕਾਰ ਵੱਲੋਂ ਭਾਵੇਂ ਛੋਟੀ ਰਾਹਤ ਵੀ ਮਿਲੇ, ਤੇ ਜਦੋਂ ਅਸੀਂ ਸਾਲ ਦਾ ਕੈਲਕੂਲੇਸ਼ਨ ਲਗਾਉਂਦੇ ਹਾਂ ਨਾ, ਤੇ ਉਹਦੇ ਵਿੱਚ ਸਾਨੂੰ ਬੜੀ ਰਾਹਤ ਮਹਿਸੂਸ ਹੁੰਦੀ ਹੈ ਕਿ ਸਾਡੇ ਜਿਹੜਾ ਕਿਚਨ ਦੇ ਉੱਤੇ ਬਜਟ ਦੇ ਉੱਤੇ ਜਿਹੜਾ ਬੋਝ ਪੈਂਦਾ, ਉਹਦੇ ਚੋਂ ਸਾਨੂੰ ਰਿਲੈਕਸੇਸ਼ਨ ਮਿਲਦੀ ਹੈ ਔਰ ਸਾਨੂੰ ਇੱਕ ਮਨ ਦੇ ਵਿੱਚ ਇੱਕ ਖੁਸ਼ੀ, ਹਰਸ਼ੋਲਾਸ ਵੀ ਆਉਂਦਾ ਹੈ ਕਿ ਸਾਨੂੰ ਵੂਮਨਸ ਡੇ ਦੇ ਉੱਤੇ ਸਾਡੀ ਕੇਂਦਰ ਸਰਕਾਰ ਨੇ ਮਹਿਲਾਵਾਂ ਦੇ ਇਸ ਜਿਹੜਾ ਕਿ ਇਹ ਰੁਝੇਵਾਂ ਉਹ ਹੈ ਕਿ ਜਿਹੜਾ ਡੇਲੀ ਵਰਤੋਂ ਦੇ ਵਿੱਚ ਸਾਨੂੰ ਇਹਦੇ ਤੋਂ ਬਿਨਾਂ ਸਾਡੇ ਘਰ ਦੇ ਵਿੱਚ ਅਸੀਂ ਕੋਈ ਵੀ ਕੰਮ ਜਿਹੜਾ ਨਾ ਅਸੀਂ ਨਹੀਂ ਕਰ ਸਕਦੇ। ਤੇ ਜਦੋਂ ਕਿਚਨ ਸਾਡੀ ਹਰੀ ਭਰੀ ਰਹੇਗੀ, ਸਮਰਿੱਧ ਰਹੇਗੀ ਔਰ ਉਹਦੇ ਵਿੱਚ ਅਸੀਂ ਆਪਣੇ ਮਨ ਦੇ ਵਿੱਚ ਖੁਸ਼ੀ ਹੋਏਗੀ ਤੇ ਅੱਛਾ ਖਾਣਾ ਬਣਾਵਾਂਗੇ ਔਰ ਮਨ ਦੇ ਵਿੱਚ ਸਾਨੂੰ ਇਹ ਵੀ ਲੱਗੇਗਾ ਕਿ ਨਹੀਂ ਬਈ, ਜਿਹੜਾ ਇਧਰੋਂ ਪੈਸਾ ਬਚਿਆ ਅਸੀਂ ਆਪਣੇ ਬੱਚਿਆਂ ਲਈ, ਉਹਨਾਂ ਲਈ ਅੱਛੇ ਪਕਵਾਨ ਜਾਂ ਅੱਛਾ ਉਹਨਾਂ ਦੀ ਸਿਹਤ ਲਈ ਹੋਰ ਅਸੀਂ ਡਾਈਟ ਨੂੰ ਜਿਹੜਾ ਸ਼ਾਮਿਲ ਕਰ ਸਕਦੇ ਹਾਂ।
ਤੁਹਾਨੂੰ ਲੱਗਦਾ ਅੱਛਾ ਉਪ- ਉਪਰਾਲਾ ਜਿਹੜਾ ਕੇਂਦਰ ਸਰਕਾਰ ਵੱਲੋਂ ਕੀਤਾ ਗਿਆ?
ਦੇਖੋ ਜੀ, ਇਹ ਉਪਰਾਲਾ ਤੇ ਮੈਂ ਤੁਹਾਨੂੰ ਪਹਿਲੇ ਹੀ ਕਹਿ ਰਹੀ ਹਾਂ ਵੀ ਇਹ ਉਪਰਾਲਾ ਕੇਂਦਰ ਸਰਕਾਰ ਨੇ ਜਿਹੜਾ ਵੂਮਨਸ ਲਈ ਸੋਚਿਆ ਹੈ ਨਾ, ਇਹ ਵਾਕਈ ਇੱਕ ਸ਼ਲਾਘਾਯੋਗ ਹੈ ਔਰ ਉਹਦੇ ਲਈ ਅਸੀਂ ਵੂਮਨਸ ਤੇ ਧੰਨਵਾਦ ਕਰਦੇ ਹਾਂ। ਈਵਨ ਕਿ ਸਾਡੇ ਜੈਂਟਸ ਭਰਾ ਵੀ ਇਸ ਚੀਜ਼ ਲਈ ਧੰਨਵਾਦੀ ਹੋਣਗੇ, ਕਿਉਂਕਿ ਬੋਝ ਤੇ ਕਿਤੇ ਨਾ ਕਿਤੇ ਜੈਂਟਸ ਦੇ ਉੱਤੇ ਪੈਂਦਾ ਹੈ। ਉਹ ਸਾਨੂੰ ਖਰਚੇ ਦਿੰਦੇ, ਅਸੀਂ ਉਹਦੇ ਚੋਂ ਮੈਨੇਜ ਕਰਦੇ ਹਾਂ। ਜਦੋਂ ਸਾਨੂੰ ਰਾਹਤ ਮਿਲਦੀ ਹੈ ਤੇ ਨੈਚੁਰਲੀ ਇਹ ਸਾਡੇ ਘਰ ਦੇ ਦੰਪਤੀ ਪਰਿਵਾਰ ਜਾਂ ਪੂਰੀ ਫੈਮਿਲੀ ਨੂੰ ਹੀ ਉਸ ਚੀਜ਼ ਦੀ ਰਾਹਤ ਮਿਲਦੀ ਹੈ।
ਮੈਡਮ, ਕੀ ਨਾਮ ਤੁਹਾਡਾ?
ਸ਼ਿਲਪਾ ਮਹਾਜਨ।
ਮੈਡਮ, ਜਿਹੜਾ ਸਿਲੰਡਰ ਸਸਤਾ ਕੀਤਾ ਗਿਆ ਸੌ ਰੁਪਈਆ, ਕਿੰਨਾ ਕੁ ਫਰਕ ਪੈਂਦਾ ਹੈ?
ਬਹੁਤ ਜ਼ਿਆਦਾ ਫਰਕ ਪੈਂਦਾ। ਕੇਂਦਰ ਸਰਕਾਰ ਨੇ ਜੋ ਵੀ ਫੈਸਲਾ ਲਿਆ ਅਤੇ ਸਾਡੇ ਰਸੋਈ ਦੇ ਵਿੱਚ ਅਸੀਂ ਕੰਮ ਕਰਦੇ ਹਾਂ, ਜੋ ਵੀ ਅਸੀਂ ਕਰਦੇ ਹਾਂ, ਮੱਦੇਨਜ਼ਰ ਰੱਖਦੇ ਹੋਏ ਸਾਨੂੰ ਇਹ ਬਹੁਤ ਵੱਡੀ ਵਧੀਆ ਤੋਹਫਾ ਕੇਂਦਰ ਸਰਕਾਰ ਨੇ ਦਿੱਤਾ। ਬਜਟ ਚਾਹੇ ਜੋ ਵੀ ਹੈ, ਕੁਛ ਵੀ ਹੈ, ਚਾਹੇ ਉਹ ਛੋਟਾ ਜਿਹਾ, ਵੱਡਾ, ਜੋ ਵੀ ਹੈ, ਪਰ ਉਹ ਸਾਡੇ ਵਾਸਤੇ ਬਹੁਤ ਜ਼ਿਆਦਾ ਮਾਇਨੇ ਰੱਖਦਾ, ਕਿਉਂਕਿ ਅਸੀਂ ਮਹਿਲਾ ਜਿਹੜੀਆਂ ਹੈਗੀਆਂ, ਘਰ ਦੇ ਜਿਸ ਤਰ੍ਹਾਂ ਵੀ ਕਰ ਖਰਚੇ ਕਰਦੀਆਂ, ਸਾਨੂੰ ਪਤਾ।
ਤੁਸੀਂ ਮੈਂ ਹਾਂ ਪ੍ਰਭ ਸਿੱਧੂ। ਗੱਲਬਾਤ ਕਰਾਂਗੇ ਔਰਤਾਂ ਨੂੰ ਮਿਲੇ ਵੱਡੇ ਤੋਹਫੇ ਦੀ। ਜੀ ਅੱਜ ਅੱਠ ਮਾਰਚ ਨੂੰ ਵਿਮਨਸ ਡੇ ਯਾਨੀ ਕਿ ਮਹਿਲਾ ਦਿਵਸ ਹੈ। ਪੂਰੀ ਦੀਨ ਦੁਨੀਆ ਦੇ ਵਿੱਚ, ਪੂਰੇ ਸੰਸਾਰ ਦੇ ਵਿੱਚ ਔਰਤਾਂ ਦੇ ਵੱਲੋਂ ਇਹ ਦਿਨ ਹੈ ਜਿਹੜਾ ਉਹ ਮਨਾਇਆ ਜਾ ਰਿਹਾ ਹੈ। ਸ਼ੁਭਕਾਮਨਾਵਾਂ ਇੱਕ ਦੂਜੇ ਨੂੰ ਦਿੱਤੀਆਂ ਜਾ ਰਹੀਆਂ। ਸੋ ਇਸ ਦੌਰਾਨ ਕੇਂਦਰ ਸਰਕਾਰ ਦੇ ਵੱਲੋਂ ਵੀ ਇੱਕ ਫੈਸਲਾ ਲਿਆ ਗਿਆ ਤੇ ਮਹਿਲਾਵਾਂ ਨੂੰ ਖੁਸ਼ ਕਰਨ ਦੇ ਲਈ ਇੱਕ ਤੋਹਫਾ ਦਿੱਤਾ ਗਿਆ। ਗੱਲ ਕਰੀਏ ਰੋਜ਼ਾਨਾ ਜ਼ਿੰਦਗੀ ਦੀ ਤਾਂ ਗੈਸ ਸਿਲੰਡਰ ਨੂੰ ਲੈ ਕੇ ਇੱਕ ਵੱਡੀ ਅਨਾਉਂਸਮੈਂਟ ਹੈ ਜਿਹੜੀ ਉਹ ਕੀਤੀ ਗਈ ਹੈ। ਸੋ ਤੁਹਾਨੂੰ ਦੱਸ ਦਈਏ ਕਿ ਗੈਸ ਦੀ ਗੈਸ ਸਿਲੰਡਰ ਦੀ ਕੀਮਤ ਦੇ ਵਿੱਚ ਸੌ ਰੁਪਏ ਦੀ ਕਟੌਤੀ ਹੈ ਜਿਹੜੀ ਉਹ ਕੇਂਦਰ ਸਰਕਾਰ ਦੇ ਵੱਲੋਂ ਕੀਤੀ ਗਈ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਮਹਿਲਾ ਦਿਵਸ ਤੇ ਮਹਿਲਾਵਾਂ ਨੂੰ ਇੱਕ ਤੋਹਫਾ ਹੈ ਜਿਹੜਾ ਉਹ ਕੇਂਦਰ ਸਰਕਾਰ ਦੇ ਵੱਲੋਂ ਦਿੱਤਾ ਗਿਆ। ਹੁਣ ਫਿਲਹਾਲ ਇੱਕ ਹਜ਼ਾਰ ਤੋਂ ਜ਼ਿਆਦਾ ਕੀਮਤ ਹੈ ਜਿਹੜੀ ਇਸ ਸਮੇਂ ਗੈਸ ਸਿਲੰਡਰ ਦੀ ਚੱਲ ਰਹੀ ਹੈ। ਸੋ ਤੁਹਾਨੂੰ ਦੱਸ ਦਈਏ ਕਿ ਆਉਣ ਵਾਲੇ ਦਿਨਾਂ ਵਿੱਚ ਇਹ ਕੀਮਤ ਸੌ ਰੁਪਇਆ ਘਟ ਜਾਵੇਗੀ, ਜਿਸ ਕਰਕੇ ਰਸੋਈ ਗੈਸ ਦੇ ਵਿੱਚ ਕੁਝ ਰਾਹਤ ਹੈ ਜਿਹੜੀ ਉਹ ਮਿਲ ਸਕਦੀ ਹੈ। ਜ਼ਿਆਦਾ ਤਾਂ ਨਹੀਂ, ਪਰ ਕੁਝ ਰਾਹਤ ਹੈ ਜਿਹੜੀ ਮਿਲ ਸਕਦੀ ਹੈ, ਕਿਉਂਕਿ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਗੈਸ ਸਿਲੰਡਰ ਦੀ ਜਿਹੜੀ ਵੱਡੇ ਪੱਧਰ ਤੇ ਵਰਤੋਂ ਹੈ ਜਿਹੜੀ ਉਹ ਕੀਤੀ ਜਾਂਦੀ ਹੈ। ਸੋ ਤੁਹਾਨੂੰ ਦੱਸ ਦਈਏ ਕਿ ਕੇਂਦਰ ਸਰਕਾਰ ਦੇ ਵੱਲੋਂ ਮਹਿਲਾਵਾਂ ਨੂੰ ਮਹਿਲਾ ਦਿਵਸ ਦੇ ਉੱਪਰ ਇੱਕ ਖਾਸ ਤੋਹਫਾ ਦਿੱਤਾ ਗਿਆ ਕਿ ਗੈਸ ਸਿਲੰਡਰ ਦੀ ਕੀਮਤ ਦੇ ਵਿੱਚ ਸੌ ਰੁਪਏ ਦੀ ਕਟੌਤੀ ਹੈ ਜਿਹੜੀ ਉਹ ਕੀਤੀ ਗਈ ਹੈ। ਇਸ ਸੰਬੰਧ ਦੇ ਵਿੱਚ ਅਸੀਂ ਮਹਿਲਾਵਾਂ ਦੇ ਨਾਲ ਗੱਲਬਾਤ ਦੀ ਕੋਸ਼ਿਸ਼ ਕੀਤੀ ਹੈ, ਤੁਸੀਂ ਵੀ ਸੁਣੋ।
ਕੀ ਨਾਮ ਤੁਹਾਡਾ?
ਅਨੂ ਮਹਾਜਨ।
ਜਿਹੜਾ ਇਹ ਸਿਲੰਡਰ ਸਸਤਾ ਕੀਤਾ ਗਿਆ ਕੇਂਦਰ ਸਰਕਾਰ ਵੱਲੋਂ, ਕਿੰਨਾ ਕੁ ਫਰਕ ਪਿਆ ਤੁਹਾਡੀ ਰਸੋਈ ਤੋਂ ਨਾ?
ਹਾਂਜੀ, ਸਾਨੂੰ ਕਾਫੀ ਮਤਲਬ ਕਿ ਉਹਦੇ ਨਾਲ ਫਰਕ ਪੈਂਦਾ, ਸਾਡੇ ਬਜਟ ਵਿੱਚ ਵੀ ਫਰਕ ਪਏਗਾ, ਕਿਉਂਕਿ ਅਸੀਂ ਰੋਜ਼ ਮਤਲਬ ਕਿ ਇਹ ਯੂਜ਼ ਕਰਨਾ, ਹਰ ਮੰਥ ਮਤਲਬ ਕਿ ਸਾਨੂੰ ਲੈ ਲੈਣਾ ਪੈਂਦਾ ਵਾ ਅਤੇ ਸਾਡਾ ਕਾਫੀ ਮਤਲਬ ਕਿ ਉਹਦੇ ਨਾਲ ਫਰਕ ਪਏਗਾ। ਸਰਕਾਰ ਦਾ ਇਹ ਫੈਸਲਾ ਤਾਂ ਚਲੋ ਗ੍ਰਹਿਣੀਆਂ ਵਾਸਤੇ ਬਹੁਤ ਵਧੀਆ ਵਾ।
ਜਿਹੜਾ ਭਾਰਤ ਸਰਕਾਰ ਵੱਲੋਂ ਅੱਜ ਵੂਮਨ ਡੇ ਤੇ ਗਿਫਟ ਦਿੱਤਾ ਗਿਆ ਇੱਕ, ਉਹਨੂੰ ਫਿਰ ਕਿੱਦਾਂ ਵੇਖਦੇ ਤੁਸੀਂ?
ਅੱਛਾ ਜੀ, ਅੱਛਾ। ਭਾਰਤ ਸਰਕਾਰ ਵੱਲੋਂ ਜਿਹੜਾ ਵੂਮਨ ਡੇਜ਼ ਪਰ ਸਾਨੂੰ ਜਿਹੜਾ ਗਿਫਟ ਦਿੱਤਾ ਗਿਆ, ਸਾਨੂੰ ਬਹੁਤ ਵਧੀਆ ਲੱਗਿਆ ਵਾ। ਇਹਦਾ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਭਾਰਤ ਸਰਕਾਰ ਦੇ, ਕੇਂਦਰ ਸਰਕਾਰ ਦੇ। ਬਹੁਤ ਵਧੀਆ ਸਾਨੂੰ ਲੱਗਿਆ ਵਾ ਕਿ ਉਹਨਾਂ ਨੇ ਸਾਡਾ ਗ੍ਰਹਿਣੀਆਂ ਬਾਰਿਆਂ 'ਚ ਕੁਛ ਸੋਚਿਆ ਵਾ।
ਕੀ ਕਹਿਣਾ ਚਾਹੁੰਦੇ ਸਿਲੰਡਰ ਬਾਰੇ?
ਦੇਖੋ ਜੀ, ਵੂਮਨ ਡੇ ਤੇ ਹਰ ਔਰਤ ਲਈ ਹਰ ਦਿਨ ਹੁੰਦਾ। ਇਹ ਕੋਈ ਅੱਜ ਸਪੈਸ਼ਲ ਡੇ ਹੈ ਸਾਡਾ। ਵੈਸੇ ਤੇ ਕੇਂਦਰ ਸਰਕਾਰ ਨੇ ਜੋ ਵੀ ਫੈਸਲਾ ਲਿਆ, ਉਹਦੇ ਲਈ ਤਹਿ ਦਿਲੋਂ ਅਸੀਂ ਸਾਰੀਆਂ ਹੀ ਵੂਮਨਸ ਜਿਹੜੀਆਂ ਨੇ ਉਹਨਾਂ ਦਾ ਤਹਿ ਦਿਲੀ ਸਤਿਕਾਰ ਵੀ ਕਰਦੇ ਹਾਂ, ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਕਿ ਉਹਨਾਂ ਨੇ ਵੂਮਨਸ ਦੀ ਰਸੋਈ ਦੇ ਵਿੱਚ ਜਿਹੜਾ ਕਿ ਇੱਕ ਸਾਡਾ ਬਜਟ ਹੁੰਦਾ ਹੈ, ਉਹ ਜਦੋਂ ਹਿੱਲ ਜਾਂਦਾ ਨਾ ਤੇ ਸਾਨੂੰ ਘਰਾਂ ਦੇ ਵਿੱਚ ਮੈਨੇਜ ਕਰਨਾ ਔਖਾ ਹੋ ਜਾਂਦਾ। ਤੇ ਜਦੋਂ ਸਾਨੂੰ ਸਰਕਾਰ ਵੱਲੋਂ ਭਾਵੇਂ ਛੋਟੀ ਰਾਹਤ ਵੀ ਮਿਲੇ, ਤੇ ਜਦੋਂ ਅਸੀਂ ਸਾਲ ਦਾ ਕੈਲਕੂਲੇਸ਼ਨ ਲਗਾਉਂਦੇ ਹਾਂ ਨਾ, ਤੇ ਉਹਦੇ ਵਿੱਚ ਸਾਨੂੰ ਬੜੀ ਰਾਹਤ ਮਹਿਸੂਸ ਹੁੰਦੀ ਹੈ ਕਿ ਸਾਡੇ ਜਿਹੜਾ ਕਿਚਨ ਦੇ ਉੱਤੇ, ਬਜਟ ਦੇ ਉੱਤੇ ਜਿਹੜਾ ਬੋਝ ਪੈਂਦਾ, ਉਹਦੇ ਚੋਂ ਸਾਨੂੰ ਰਿਲੈਕਸੇਸ਼ਨ ਮਿਲਦੀ ਹੈ ਔਰ ਸਾਨੂੰ ਇੱਕ ਮਨ ਦੇ ਵਿੱਚ ਇੱਕ ਖੁਸ਼ੀ, ਹਰਸ਼ੋਲਾਸ ਵੀ ਆਉਂਦਾ ਹੈ ਕਿ ਸਾਨੂੰ ਵੂਮਨਸ ਡੇ ਦੇ ਉੱਤੇ ਸਾਡੀ ਕੇਂਦਰ ਸਰਕਾਰ ਨੇ ਮਹਿਲਾਵਾਂ ਦੇ ਇਸ ਜਿਹੜਾ ਕਿ ਇਹ ਰੁਝੇਵਾਂ ਉਹ ਹੈ ਕਿ ਜਿਹੜਾ ਡੇਲੀ ਵਰਤੋਂ ਦੇ ਵਿੱਚ ਸਾਨੂੰ ਇਹਦੇ ਤੋਂ ਬਿਨਾਂ ਸਾਡੇ ਘਰ ਦੇ ਵਿੱਚ ਅਸੀਂ ਕੋਈ ਵੀ ਕੰਮ ਜਿਹੜਾ ਨਾ ਅਸੀਂ ਨਹੀਂ ਕਰ ਸਕਦੇ। ਤੇ ਜਦੋਂ ਕਿਚਨ ਸਾਡੀ ਹਰੀ ਭਰੀ ਰਹੇਗੀ, ਸਮਰਿੱਧ ਰਹੇਗੀ ਔਰ ਉਹਦੇ ਵਿੱਚ ਅਸੀਂ ਆਪਣੇ ਮਨ ਦੇ ਵਿੱਚ ਖੁਸ਼ੀ ਹੋਏਗੀ ਤੇ ਅੱਛਾ ਖਾਣਾ ਬਣਾਵਾਂਗੇ ਔਰ ਮਨ ਦੇ ਵਿੱਚ ਸਾਨੂੰ ਇਹ ਵੀ ਲੱਗੇਗਾ ਕਿ ਨਹੀਂ ਬਈ, ਜਿਹੜਾ ਇਧਰੋਂ ਪੈਸਾ ਬਚਿਆ ਅਸੀਂ ਆਪਣੇ ਬੱਚਿਆਂ ਲਈ, ਉਹਨਾਂ ਲਈ ਅੱਛੇ ਪਕਵਾਨ ਜਾਂ ਅੱਛਾ ਉਹਨਾਂ ਦੀ ਸਿਹਤ ਲਈ ਹੋਰ ਅਸੀਂ ਡਾਈਟ ਨੂੰ ਜਿਹੜਾ ਸ਼ਾਮਿਲ ਕਰ ਸਕਦੇ ਹਾਂ।
ਤੁਹਾਨੂੰ ਲੱਗਦਾ ਅੱਛਾ ਉਪ- ਉਪਰਾਲਾ ਜਿਹੜਾ ਕੇਂਦਰ ਸਰਕਾਰ ਵੱਲੋਂ ਕੀਤਾ ਗਿਆ?
ਦੇਖੋ ਜੀ, ਇਹ ਉਪਰਾਲਾ ਤੇ ਮੈਂ ਤੁਹਾਨੂੰ ਪਹਿਲੇ ਹੀ ਕਹਿ ਰਹੀ ਹਾਂ ਵੀ ਇਹ ਉਪਰਾਲਾ ਕੇਂਦਰ ਸਰਕਾਰ ਨੇ ਜਿਹੜਾ ਵੂਮਨਸ ਲਈ ਸੋਚਿਆ ਹੈ ਨਾ, ਇਹ ਵਾਕਈ ਇੱਕ ਸ਼ਲਾਘਾਯੋਗ ਹੈ ਔਰ ਉਹਦੇ ਲਈ ਅਸੀਂ ਵੂਮਨਸ ਤੇ ਧੰਨਵਾਦ ਕਰਦੇ ਹਾਂ। ਈਵਨ ਕਿ ਸਾਡੇ ਜੈਂਟਸ ਭਰਾ ਵੀ ਇਸ ਚੀਜ਼ ਲਈ ਧੰਨਵਾਦੀ ਹੋਣਗੇ, ਕਿਉਂਕਿ ਬੋਝ ਤੇ ਕਿਤੇ ਨਾ ਕਿਤੇ ਜੈਂਟਸ ਦੇ ਉੱਤੇ ਪੈਂਦਾ ਹੈ। ਉਹ ਸਾਨੂੰ ਖਰਚੇ ਦਿੰਦੇ, ਅਸੀਂ ਉਹਦੇ ਚੋਂ ਮੈਨੇਜ ਕਰਦੇ ਹਾਂ। ਜਦੋਂ ਸਾਨੂੰ ਰਾਹਤ ਮਿਲਦੀ ਹੈ ਤੇ ਨੈਚੁਰਲੀ ਇਹ ਸਾਡੇ ਘਰ ਦੇ ਦੰਪਤੀ ਪਰਿਵਾਰ ਜਾਂ ਪੂਰੀ ਫੈਮਿਲੀ ਨੂੰ ਹੀ ਉਸ ਚੀਜ਼ ਦੀ ਰਾਹਤ ਮਿਲਦੀ ਹੈ।
ਮੈਡਮ, ਕੀ ਨਾਮ ਤੁਹਾਡਾ?
ਸ਼ਿਲਪਾ ਮਹਾਜਨ।
ਮੈਡਮ, ਜਿਹੜਾ ਸਿਲੰਡਰ ਸਸਤਾ ਕੀਤਾ ਗਿਆ ਸੌ ਰੁਪਈਆ, ਕਿੰਨਾ ਕੁ ਫਰਕ ਪੈਂਦਾ ਹੈ?
ਬਹੁਤ ਜ਼ਿਆਦਾ ਫਰਕ ਪੈਂਦਾ। ਕੇਂਦਰ ਸਰਕਾਰ ਨੇ ਜੋ ਵੀ ਫੈਸਲਾ ਲਿਆ ਅਤੇ ਸਾਡੇ ਰਸੋਈ ਦੇ ਵਿੱਚ ਅਸੀਂ ਕੰਮ ਕਰਦੇ ਹਾਂ, ਜੋ ਵੀ ਅਸੀਂ ਕਰਦੇ ਹਾਂ, ਮੱਦੇਨਜ਼ਰ ਰੱਖਦੇ ਹੋਏ ਸਾਨੂੰ ਇਹ ਬਹੁਤ ਵੱਡੀ ਵਧੀਆ ਤੋਹਫਾ ਕੇਂਦਰ ਸਰਕਾਰ ਨੇ ਦਿੱਤਾ। ਬਜਟ ਚਾਹੇ ਜੋ ਵੀ ਹੈ, ਕੁਛ ਵੀ ਹੈ, ਚਾਹੇ ਉਹ ਛੋਟਾ ਜਿਹਾ, ਵੱਡਾ, ਜੋ ਵੀ ਹੈ, ਪਰ ਉਹ ਸਾਡੇ ਵਾਸਤੇ ਬਹੁਤ ਜ਼ਿਆਦਾ ਮਾਇਨੇ ਰੱਖਦਾ, ਕਿਉਂਕਿ ਅਸੀਂ ਮਹਿਲਾ ਜਿਹੜੀਆਂ ਹੈਗੀਆਂ, ਘਰ ਦੇ ਜਿਸ ਤਰ੍ਹਾਂ ਵੀ ਕਰ ਖਰਚੇ ਕਰਦੀਆਂ, ਸਾਨੂੰ ਪਤਾ।
ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਗੱਲਬਾਤ ਕਰਾਂਗੇ ਔਰਤਾਂ ਨੂੰ ਮਿਲੇ ਵੱਡੇ ਤੋਹਫੇ ਦੀ। ਜੀ ਅੱਜ ਅੱਠ ਮਾਰਚ ਨੂੰ ਵਿਮਨਸ ਡੇ ਯਾਨੀ ਕਿ ਮਹਿਲਾ ਦਿਵਸ ਹੈ। ਪੂਰੀ ਦੀਨ ਦੁਨੀਆ ਦੇ ਵਿੱਚ, ਪੂਰੇ ਸੰਸਾਰ ਦੇ ਵਿੱਚ ਔਰਤਾਂ ਦੇ ਵੱਲੋਂ ਇਹ ਦਿਨ ਹੈ ਜਿਹੜਾ ਉਹ ਮਨਾਇਆ ਜਾ ਰਿਹਾ ਹੈ। ਸ਼ੁਭਕਾਮਨਾਵਾਂ ਇੱਕ ਦੂਜੇ ਨੂੰ ਦਿੱਤੀਆਂ ਜਾ ਰਹੀਆਂ। ਸੋ ਇਸ ਦੌਰਾਨ ਕੇਂਦਰ ਸਰਕਾਰ ਦੇ ਵੱਲੋਂ ਵੀ ਇੱਕ ਫੈਸਲਾ ਲਿਆ ਗਿਆ ਤੇ ਮਹਿਲਾਵਾਂ ਨੂੰ ਖੁਸ਼ ਕਰਨ ਦੇ ਲਈ ਇੱਕ ਤੋਹਫਾ ਦਿੱਤਾ ਗਿਆ। ਗੱਲ ਕਰੀਏ ਰੋਜ਼ਾਨਾ ਜ਼ਿੰਦਗੀ ਦੀ ਤਾਂ ਗੈਸ ਸਿਲੰਡਰ ਨੂੰ ਲੈ ਕੇ ਇੱਕ ਵੱਡੀ ਅਨਾਉਂਸਮੈਂਟ ਹੈ ਜਿਹੜੀ ਉਹ ਕੀਤੀ ਗਈ ਹੈ। ਸੋ ਤੁਹਾਨੂੰ ਦੱਸ ਦਈਏ ਕਿ ਗੈਸ ਦੀ ਗੈਸ ਸਿਲੰਡਰ ਦੀ ਕੀਮਤ ਦੇ ਵਿੱਚ ਸੌ ਰੁਪਏ ਦੀ ਕਟੌਤੀ ਹੈ ਜਿਹੜੀ ਉਹ ਕੇਂਦਰ ਸਰਕਾਰ ਦੇ ਵੱਲੋਂ ਕੀਤੀ ਗਈ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਮਹਿਲਾ ਦਿਵਸ ਤੇ ਮਹਿਲਾਵਾਂ ਨੂੰ ਇੱਕ ਤੋਹਫਾ ਹੈ ਜਿਹੜਾ ਉਹ ਕੇਂਦਰ ਸਰਕਾਰ ਦੇ ਵੱਲੋਂ ਦਿੱਤਾ ਗਿਆ। ਹੁਣ ਫਿਲਹਾਲ ਇੱਕ ਹਜ਼ਾਰ ਤੋਂ ਜ਼ਿਆਦਾ ਕੀਮਤ ਹੈ ਜਿਹੜੀ ਇਸ ਸਮੇਂ ਗੈਸ ਸਿਲੰਡਰ ਦੀ ਚੱਲ ਰਹੀ ਹੈ। ਸੋ ਤੁਹਾਨੂੰ ਦੱਸ ਦਈਏ ਕਿ ਆਉਣ ਵਾਲੇ ਦਿਨਾਂ ਵਿੱਚ ਇਹ ਕੀਮਤ ਸੌ ਰੁਪਇਆ ਘਟ ਜਾਵੇਗੀ, ਜਿਸ ਕਰਕੇ ਰਸੋਈ ਗੈਸ ਦੇ ਵਿੱਚ ਕੁਝ ਰਾਹਤ ਹੈ ਜਿਹੜੀ ਉਹ ਮਿਲ ਸਕਦੀ ਹੈ। ਜ਼ਿਆਦਾ ਤਾਂ ਨਹੀਂ ਪਰ ਕੁਝ ਰਾਹਤ ਹੈ ਜਿਹੜੀ ਮਿਲ ਸਕਦੀ ਹੈ, ਕਿਉਂਕਿ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਗੈਸ ਸਿਲੰਡਰ ਦੀ ਜਿਹੜੀ ਵੱਡੇ ਪੱਧਰ ਤੇ ਵਰਤੋਂ ਹੈ ਜਿਹੜੀ ਉਹ ਕੀਤੀ ਜਾਂਦੀ ਹੈ। ਸੋ ਤੁਹਾਨੂੰ ਦੱਸ ਦਈਏ ਕਿ ਕੇਂਦਰ ਸਰਕਾਰ ਦੇ ਵੱਲੋਂ ਮਹਿਲਾਵਾਂ ਨੂੰ ਮਹਿਲਾ ਦਿਵਸ ਦੇ ਉੱਪਰ ਇੱਕ ਖਾਸ ਤੋਹਫਾ ਦਿੱਤਾ ਗਿਆ ਕਿ ਗੈਸ ਸਿਲੰਡਰ ਦੀ ਕੀਮਤ ਦੇ ਵਿੱਚ ਸੌ ਰੁਪਏ ਦੀ ਕਟੌਤੀ ਹੈ ਜਿਹੜੀ ਉਹ ਕੀਤੀ ਗਈ ਹੈ। ਇਸ ਸੰਬੰਧ ਦੇ ਵਿੱਚ ਅਸੀਂ ਮਹਿਲਾਵਾਂ ਦੇ ਨਾਲ ਗੱਲਬਾਤ ਦੀ ਕੋਸ਼ਿਸ਼ ਕੀਤੀ ਹੈ, ਤੁਸੀਂ ਵੀ ਸੁਣੋ।
ਕੀ ਨਾਮ ਤੁਹਾਡਾ?
ਅਨੂ ਮਹਾਜਨ।
ਜਿਹੜਾ ਇਹ ਸਿਲੰਡਰ ਸਸਤਾ ਕੀਤਾ ਗਿਆ ਕੇਂਦਰ ਸਰਕਾਰ ਵੱਲੋਂ, ਕਿੰਨਾ ਕੁ ਫਰਕ ਪਿਆ ਤੁਹਾਡੀ ਰਸੋਈ ਤੋਂ ਨਾਲ?
ਹਾਂਜੀ, ਸਾਨੂੰ ਕਾਫੀ ਮਤਲਬ ਕਿ ਉਹਦੇ ਨਾਲ ਫਰਕ ਪੈਂਦਾ, ਸਾਡੇ ਬਜਟ ਵਿੱਚ ਵੀ ਫਰਕ ਪਏਗਾ, ਕਿਉਂਕਿ ਅਸੀਂ ਰੋਜ਼ ਮਤਲਬ ਕਿ ਇਹ ਯੂਜ਼ ਕਰਨਾ, ਹਰ ਮੰਥ ਮਤਲਬ ਕਿ ਸਾਨੂੰ ਲੈ ਲੈਣਾ ਪੈਂਦਾ ਵਾ ਅਤੇ ਸਾਡਾ ਕਾਫੀ ਮਤਲਬ ਕਿ ਉਹਦੇ ਨਾਲ ਫਰਕ ਪਏਗਾ। ਅਤੇ ਸਰਕਾਰ ਦਾ ਇਹ ਫੈਸਲਾ ਤਾਂ ਚਲੋ ਗ੍ਰਹਿਣੀਆਂ ਵਾਸਤੇ ਬਹੁਤ ਵਧੀਆ ਵਾ।
ਜਿਹੜਾ ਭਾਰਤ ਸਰਕਾਰ ਵੱਲੋਂ ਅੱਜ ਵੂਮਨ ਡੇ ਤੇ ਗਿਫਟ ਦਿੱਤਾ ਗਿਆ ਇੱਕ, ਉਹਨੂੰ ਫਿਰ ਕਿੱਦਾਂ ਵੇਖਦੇ ਤੁਸੀਂ?
ਅੱਛਾ ਜੀ। ਅੱਛਾ, ਭਾਰਤ ਸਰਕਾਰ ਵੱਲੋਂ ਜਿਹੜਾ ਵੂਮਨ ਡੇਜ਼ ਪਰ ਸਾਨੂੰ ਜਿਹੜਾ ਗਿਫਟ ਦਿੱਤਾ ਗਿਆ, ਸਾਨੂੰ ਬਹੁਤ ਵਧੀਆ ਲੱਗਿਆ ਵਾ। ਇਹਦਾ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਭਾਰਤ ਸਰਕਾਰ ਦੇ, ਕੇਂਦਰ ਸਰਕਾਰ ਦੇ। ਬਹੁਤ ਵਧੀਆ ਸਾਨੂੰ ਲੱਗਿਆ ਵਾ ਕਿ ਉਹਨਾਂ ਨੇ ਸਾਡਾ ਗ੍ਰਹਿਣੀਆਂ ਬਾਰਿਆਂ 'ਚ ਕੁਛ ਸੋਚਿਆ ਵਾ।
ਕੀ ਕਹਿਣਾ ਚਾਹੁੰਦੇ ਸਿਲੰਡਰ ਬਾਰੇ?
ਦੇਖੋ ਜੀ, ਵੂਮਨ ਡੇ ਤੇ ਹਰ ਔਰਤ ਲਈ ਹਰ ਦਿਨ ਹੁੰਦਾ। ਇਹ ਕੋਈ ਅੱਜ ਸਪੈਸ਼ਲ ਡੇ ਹੈ ਸਾਡਾ। ਵੈਸੇ ਤੇ ਕੇਂਦਰ ਸਰਕਾਰ ਨੇ ਜੋ ਵੀ ਫੈਸਲਾ ਲਿਆ, ਉਹਦੇ ਲਈ ਤਹਿ ਦਿਲੋਂ ਅਸੀਂ ਸਾਰੀਆਂ ਹੀ ਵੂਮਨਸ ਜਿਹੜੀਆਂ ਨੇ ਉਹਨਾਂ ਦਾ ਤਹਿ ਦਿਲੀ ਸਤਿਕਾਰ ਵੀ ਕਰਦੇ ਹਾਂ, ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਕਿ ਉਹਨਾਂ ਨੇ ਵੂਮਨਸ ਦੀ ਰਸੋਈ ਦੇ ਵਿੱਚ ਜਿਹੜਾ ਕਿ ਇੱਕ ਸਾਡਾ ਬਜਟ ਹੁੰਦਾ ਉਹ ਜਦੋਂ ਹਿੱਲ ਜਾਂਦਾ ਨਾ ਤੇ ਸਾਨੂੰ ਘਰਾਂ ਦੇ ਵਿੱਚ ਮੈਨੇਜ ਕਰਨਾ ਔਖਾ ਹੋ ਜਾਂਦਾ। ਤੇ ਜਦੋਂ ਸਾਨੂੰ ਸਰਕਾਰ ਵੱਲੋਂ ਭਾਵੇਂ ਛੋਟੀ ਰਾਹਤ ਵੀ ਮਿਲੇ, ਤੇ ਜਦੋਂ ਅਸੀਂ ਸਾਲ ਦਾ ਕੈਲਕੂਲੇਸ਼ਨ ਲਗਾਉਂਦੇ ਹਾਂ ਨਾ, ਤੇ ਉਹਦੇ ਵਿੱਚ ਸਾਨੂੰ ਬੜੀ ਰਾਹਤ ਮਹਿਸੂਸ ਹੁੰਦੀ ਹੈ ਕਿ ਸਾਡੇ ਜਿਹੜਾ ਕਿਚਨ ਦੇ ਉੱਤੇ ਬਜਟ ਦੇ ਉੱਤੇ ਜਿਹੜਾ ਬੋਝ ਪੈਂਦਾ, ਉਹਦੇ ਚੋਂ ਸਾਨੂੰ ਰਿਲੈਕਸੇਸ਼ਨ ਮਿਲਦੀ ਹੈ। ਔਰ ਸਾਨੂੰ ਇੱਕ ਮਨ ਦੇ ਵਿੱਚ ਇੱਕ ਖੁਸ਼ੀ, ਹਰਸ਼ੋਲਾਸ ਵੀ ਆਉਂਦਾ ਹੈ ਕਿ ਸਾਨੂੰ ਵੂਮਨਸ ਡੇ ਦੇ ਉੱਤੇ ਸਾਡੀ ਕੇਂਦਰ ਸਰਕਾਰ ਨੇ ਮਹਿਲਾਵਾਂ ਦੇ ਇਸ ਜਿਹੜਾ ਕਿ ਇਹ ਰੁਝੇਵਾਂ ਉਹ ਹੈ ਕਿ ਜਿਹੜਾ ਡੇਲੀ ਵਰਤੋਂ ਦੇ ਵਿੱਚ ਸਾਨੂੰ ਇਹਦੇ ਤੋਂ ਬਿਨਾਂ ਸਾਡੇ ਘਰ ਦੇ ਵਿੱਚ ਅਸੀਂ ਕੋਈ ਵੀ ਕੰਮ ਜਿਹੜਾ ਨਾ ਅਸੀਂ ਨਹੀਂ ਕਰ ਸਕਦੇ। ਤੇ ਜਦੋਂ ਕਿਚਨ ਸਾਡੀ ਹਰੀ ਭਰੀ ਰਹੇਗੀ, ਸਮਰਿੱਧ ਰਹੇਗੀ ਔਰ ਉਹਦੇ ਵਿੱਚ ਅਸੀਂ ਆਪਣੇ ਮਨ ਦੇ ਵਿੱਚ ਖੁਸ਼ੀ ਹੋਏਗੀ ਤੇ ਅੱਛਾ ਖਾਣਾ ਬਣਾਵਾਂਗੇ ਔਰ ਮਨ ਦੇ ਵਿੱਚ ਸਾਨੂੰ ਇਹ ਵੀ ਲੱਗੇਗਾ ਕਿ ਨਹੀਂ ਬਈ, ਜਿਹੜਾ ਇਧਰੋਂ ਪੈਸਾ ਬਚਿਆ ਅਸੀਂ ਆਪਣੇ ਬੱਚਿਆਂ ਲਈ, ਉਹਨਾਂ ਲਈ ਅੱਛੇ ਪਕਵਾਨ ਜਾਂ ਅੱਛਾ ਉਹਨਾਂ ਦੀ ਸਿਹਤ ਲਈ ਹੋਰ ਅਸੀਂ ਡਾਈਟ ਨੂੰ ਜਿਹੜਾ ਸ਼ਾਮਿਲ ਕਰ ਸਕਦੇ ਹਾਂ।
ਤੁਹਾਨੂੰ ਲੱਗਦਾ ਅੱਛਾ ਉਪ- ਉਪਰਾਲਾ ਜਿਹੜਾ ਕੇਂਦਰ ਸਰਕਾਰ ਵੱਲੋਂ ਕੀਤਾ ਗਿਆ?
ਦੇਖੋ ਜੀ, ਇਹ ਉਪਰਾਲਾ ਤੇ ਮੈਂ ਤੁਹਾਨੂੰ ਪਹਿਲੇ ਹੀ ਕਹਿ ਰਹੀ ਹਾਂ ਵੀ ਇਹ ਉਪਰਾਲਾ ਕੇਂਦਰ ਸਰਕਾਰ ਨੇ ਜਿਹੜਾ ਵੂਮਨਸ ਲਈ ਸੋਚਿਆ ਹੈ ਨਾ, ਇਹ ਵਾਕਈ ਇੱਕ ਸ਼ਲਾਘਾਯੋਗ ਹੈ ਔਰ ਉਹਦੇ ਲਈ ਅਸੀਂ ਵੂਮਨਸ ਤੇ ਧੰਨਵਾਦ ਕਰਦੇ ਹਾਂ। ਈਵਨ ਕਿ ਸਾਡੇ ਜੈਂਟਸ ਭਰਾ ਵੀ ਇਸ ਚੀਜ਼ ਲਈ ਧੰਨਵਾਦੀ ਹੋਣਗੇ, ਕਿਉਂਕਿ ਬੋਝ ਤੇ ਕਿਤੇ ਨਾ ਕਿਤੇ ਜੈਂਟਸ ਦੇ ਉੱਤੇ ਪੈਂਦਾ ਹੈ। ਉਹ ਸਾਨੂੰ ਖਰਚੇ ਦਿੰਦੇ, ਅਸੀਂ ਉਹਦੇ ਚੋਂ ਮੈਨੇਜ ਕਰਦੇ ਹਾਂ। ਜਦੋਂ ਸਾਨੂੰ ਰਾਹਤ ਮਿਲਦੀ ਹੈ ਤੇ ਨੈਚੁਰਲੀ ਇਹ ਸਾਡੇ ਘਰ ਦੇ ਦੰਪਤੀ ਪਰਿਵਾਰ ਜਾਂ ਪੂਰੀ ਫੈਮਿਲੀ ਨੂੰ ਹੀ ਉਸ ਚੀਜ਼ ਦੀ ਰਾਹਤ ਮਿਲਦੀ ਹੈ।
ਮੈਡਮ, ਕੀ ਨਾਮ ਤੁਹਾਡਾ?
ਸ਼ਿਲਪਾ ਮਹਾਜਨ।
ਮੈਡਮ, ਜਿਹੜਾ ਸਿਲੰਡਰ ਸਸਤਾ ਕੀਤਾ ਗਿਆ ਸੌ ਰੁਪਈਆ, ਕਿੰਨਾ ਕੁ ਫਰਕ ਪੈਂਦਾ ਹੈ?
ਬਹੁਤ ਜ਼ਿਆਦਾ ਫਰਕ ਪੈਂਦਾ। ਕੇਂਦਰ ਸਰਕਾਰ ਨੇ ਜੋ ਵੀ ਫੈਸਲਾ ਲਿਆ ਅਤੇ ਸਾਡੇ ਰਸੋਈ ਦੇ ਵਿੱਚ ਅਸੀਂ ਕੰਮ ਕਰਦੇ ਹਾਂ, ਜੋ ਵੀ ਅਸੀਂ ਕਰਦੇ ਹਾਂ, ਮੱਦੇਨਜ਼ਰ ਰੱਖਦੇ ਹੋਏ ਸਾਨੂੰ ਇਹ ਬਹੁਤ ਵੱਡੀ ਵਧੀਆ ਤੋਹਫਾ ਕੇਂਦਰ ਸਰਕਾਰ ਨੇ ਦਿੱਤਾ। ਬਜਟ ਚਾਹੇ ਜੋ ਵੀ ਹੈ, ਕੁਛ ਵੀ ਹੈ, ਚਾਹੇ ਉਹ ਛੋਟਾ ਜਿਹਾ, ਵੱਡਾ, ਜੋ ਵੀ ਹੈ, ਪਰ ਉਹ ਸਾਡੇ ਵਾਸਤੇ ਬਹੁਤ ਜ਼ਿਆਦਾ ਮਾਇਨੇ ਰੱਖਦਾ, ਕਿਉਂਕਿ ਅਸੀਂ ਮਹਿਲਾ ਜਿਹੜੀਆਂ ਹੈਗੀਆਂ, ਘਰ ਦੇ ਜਿਸ ਤਰ੍ਹਾਂ ਵੀ ਕਰ ਖਰਚੇ ਕਰਦੀਆਂ, ਸਾਨੂੰ ਪਤਾ।
ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਗੱਲਬਾਤ ਕਰਾਂਗੇ ਔਰਤਾਂ ਨੂੰ ਮਿਲੇ ਵੱਡੇ ਤੋਹਫੇ ਦੀ। ਜੀ ਅੱਜ ਅੱਠ ਮਾਰਚ ਨੂੰ ਵਿਮਨਸ ਡੇ ਯਾਨੀ ਕਿ ਮਹਿਲਾ ਦਿਵਸ ਹੈ। ਪੂਰੀ ਦੀਨ ਦੁਨੀਆ ਦੇ ਵਿੱਚ, ਪੂਰੇ ਸੰਸਾਰ ਦੇ ਵਿੱਚ ਔਰਤਾਂ ਦੇ ਵੱਲੋਂ ਇਹ ਦਿਨ ਹੈ ਜਿਹੜਾ ਉਹ ਮਨਾਇਆ ਜਾ ਰਿਹਾ ਹੈ। ਸ਼ੁਭਕਾਮਨਾਵਾਂ ਇੱਕ ਦੂਜੇ ਨੂੰ ਦਿੱਤੀਆਂ ਜਾ ਰਹੀਆਂ। ਸੋ ਇਸ ਦੌਰਾਨ ਕੇਂਦਰ ਸਰਕਾਰ ਦੇ ਵੱਲੋਂ ਵੀ ਇੱਕ ਫੈਸਲਾ ਲਿਆ ਗਿਆ ਤੇ ਮਹਿਲਾਵਾਂ ਨੂੰ ਖੁਸ਼ ਕਰਨ ਦੇ ਲਈ ਇੱਕ ਤੋਹਫਾ ਦਿੱਤਾ ਗਿਆ। ਗੱਲ ਕਰੀਏ ਰੋਜ਼ਾਨਾ ਜ਼ਿੰਦਗੀ ਦੀ ਤਾਂ ਗੈਸ ਸਿਲੰਡਰ ਨੂੰ ਲੈ ਕੇ ਇੱਕ ਵੱਡੀ ਅਨਾਉਂਸਮੈਂਟ ਹੈ ਜਿਹੜੀ ਉਹ ਕੀਤੀ ਗਈ ਹੈ। ਸੋ ਤੁਹਾਨੂੰ ਦੱਸ ਦਈਏ ਕਿ ਗੈਸ ਦੀ ਗੈਸ ਸਿਲੰਡਰ ਦੀ ਕੀਮਤ ਦੇ ਵਿੱਚ ਸੌ ਰੁਪਏ ਦੀ ਕਟੌਤੀ ਹੈ ਜਿਹੜੀ ਉਹ ਕੇਂਦਰ ਸਰਕਾਰ ਦੇ ਵੱਲੋਂ ਕੀਤੀ ਗਈ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਮਹਿਲਾ ਦਿਵਸ ਤੇ ਮਹਿਲਾਵਾਂ ਨੂੰ ਇੱਕ ਤੋਹਫਾ ਹੈ ਜਿਹੜਾ ਉਹ ਕੇਂਦਰ ਸਰਕਾਰ ਦੇ ਵੱਲੋਂ ਦਿੱਤਾ ਗਿਆ। ਹੁਣ ਫਿਲਹਾਲ ਇੱਕ ਹਜ਼ਾਰ ਤੋਂ ਜ਼ਿਆਦਾ ਕੀਮਤ ਹੈ ਜਿਹੜੀ ਇਸ ਸਮੇਂ ਗੈਸ ਸਿਲੰਡਰ ਦੀ ਚੱਲ ਰਹੀ ਹੈ। ਸੋ ਤੁਹਾਨੂੰ ਦੱਸ ਦਈਏ ਕਿ ਆਉਣ ਵਾਲੇ ਦਿਨਾਂ ਵਿੱਚ ਇਹ ਕੀਮਤ ਸੌ ਰੁਪਇਆ ਘਟ ਜਾਵੇਗੀ, ਜਿਸ ਕਰਕੇ ਆ ਰਸੋਈ ਗੈਸ ਦੇ ਵਿੱਚ ਕੁਝ ਰਾਹਤ ਹੈ ਜਿਹੜੀ ਉਹ ਮਿਲ ਸਕਦੀ ਹੈ। ਜ਼ਿਆਦਾ ਤਾਂ ਨਹੀਂ ਪਰ ਕੁਝ ਰਾਹਤ ਹੈ ਜਿਹੜੀ ਮਿਲ ਸਕਦੀ ਹੈ, ਕਿਉਂਕਿ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਗੈਸ ਸਿਲੰਡਰ ਦੀ ਜਿਹੜੀ ਵੱਡੇ ਪੱਧਰ ਤੇ ਵਰਤੋਂ ਹੈ ਜਿਹੜੀ ਉਹ ਕੀਤੀ ਜਾਂਦੀ ਹੈ। ਸੋ ਤੁਹਾਨੂੰ ਦੱਸ ਦਈਏ ਕਿ ਕੇਂਦਰ ਸਰਕਾਰ ਦੇ ਵੱਲੋਂ ਮਹਿਲਾਵਾਂ ਨੂੰ ਮਹਿਲਾ ਦਿਵਸ ਦੇ ਉੱਪਰ ਇੱਕ ਖਾਸ ਤੋਹਫਾ ਦਿੱਤਾ ਗਿਆ ਕਿ ਗੈਸ ਸਿਲੰਡਰ ਦੀ ਕੀਮਤ ਦੇ ਵਿੱਚ ਸੌ ਰੁਪਏ ਦੀ ਕਟੌਤੀ ਹੈ ਜਿਹੜੀ ਉਹ ਕੀਤੀ ਗਈ ਹੈ। ਇਸ ਸੰਬੰਧ ਦੇ ਵਿੱਚ ਅਸੀਂ ਮਹਿਲਾਵਾਂ ਦੇ ਨਾਲ ਗੱਲਬਾਤ ਦੀ ਕੋਸ਼ਿਸ਼ ਕੀਤੀ ਹੈ, ਤੁਸੀਂ ਵੀ ਸੁਣੋ।
ਕੀ ਨਾਮ ਤੁਹਾਡਾ?
ਅਨੂ ਮਹਾਜਨ।
ਜਿਹੜਾ ਇਹ ਸਿਲੰਡਰ ਸਸਤਾ ਕੀਤਾ ਗਿਆ ਕੇਂਦਰ ਸਰਕਾਰ ਵੱਲੋਂ, ਕਿੰਨਾ ਕੁ ਫਰਕ ਪਿਆ ਤੁਹਾਡੀ ਰਸੋਈ ਤੋਂ ਉਹਦਾ?
ਹਾਂਜੀ, ਸਾਨੂੰ ਕਾਫੀ ਮਤਲਬ ਕਿ ਉਹਦੇ ਨਾਲ ਫਰਕ ਪੈਂਦਾ, ਸਾਡੇ ਬਜਟ ਵਿੱਚ ਵੀ ਫਰਕ ਪਏਗਾ, ਕਿਉਂਕਿ ਅਸੀਂ ਰੋਜ਼ ਮਤਲਬ ਕਿ ਇਹ ਯੂਜ਼ ਕਰਨਾ, ਹਰ ਮੰਥ ਮਤਲਬ ਕਿ ਸਾਨੂੰ ਲੈ ਲੈਣਾ ਪੈਂਦਾ ਵਾ ਅਤੇ ਸਾਡਾ ਕਾਫੀ ਮਤਲਬ ਕਿ ਉਹਦੇ ਨਾਲ ਫਰਕ ਪਏਗਾ। ਸਰਕਾਰ ਦਾ ਇਹ ਫੈਸਲਾ ਤਾਂ ਚਲੋ ਗ੍ਰਹਿਣੀਆਂ ਵਾਸਤੇ ਬਹੁਤ ਵਧੀਆ ਵਾ।
ਜਿਹੜਾ ਭਾਰਤ ਸਰਕਾਰ ਵੱਲੋਂ ਅੱਜ ਵੂਮਨ ਡੇ ਤੇ ਗਿਫਟ ਦਿੱਤਾ ਗਿਆ ਇੱਕ, ਉਹਨੂੰ ਫਿਰ ਕਿੱਦਾਂ ਵੇਖਦੇ ਤੁਸੀਂ?
ਅੱਛਾ ਜੀ। ਅੱਛਾ, ਭਾਰਤ ਸਰਕਾਰ ਵੱਲੋਂ ਜਿਹੜਾ ਵੂਮਨ ਡੇਜ਼ ਪਰ ਸਾਨੂੰ ਜਿਹੜਾ ਗਿਫਟ ਦਿੱਤਾ ਗਿਆ, ਸਾਨੂੰ ਬਹੁਤ ਵਧੀਆ ਲੱਗਿਆ ਵਾ। ਇਹਦਾ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਭਾਰਤ ਸਰਕਾਰ ਦੇ, ਕੇਂਦਰ ਸਰਕਾਰ ਦੇ। ਬਹੁਤ ਵਧੀਆ ਸਾਨੂੰ ਲੱਗਿਆ ਵਾ ਕਿ ਉਹਨਾਂ ਨੇ ਸਾਡਾ ਗ੍ਰਹਿਣੀਆਂ ਬਾਰਿਆਂ 'ਚ ਕੁਛ ਸੋਚਿਆ ਵਾ।
ਕੀ ਕਹਿਣਾ ਚਾਹੁੰਦੇ ਸਿਲੰਡਰ ਬਾਰੇ?
ਦੇਖੋ ਜੀ, ਵੂਮਨ ਡੇ ਤੇ ਹਰ ਔਰਤ ਲਈ ਹਰ ਦਿਨ ਹੁੰਦਾ। ਇਹ ਕੋਈ ਅੱਜ ਸਪੈਸ਼ਲ ਡੇ ਹੈ ਸਾਡਾ। ਵੈਸੇ ਤੇ ਕੇਂਦਰ ਸਰਕਾਰ ਨੇ ਜੋ ਵੀ ਫੈਸਲਾ ਲਿਆ, ਉਹਦੇ ਲਈ ਤਹਿ ਦਿਲੋਂ ਅਸੀਂ ਸਾਰੀਆਂ ਹੀ ਵੂਮਨਸ ਜਿਹੜੀਆਂ ਨੇ ਉਹਨਾਂ ਦਾ ਤਹਿ ਦਿਲੀ ਸਤਿਕਾਰ ਵੀ ਕਰਦੇ ਹਾਂ, ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਕਿ ਉਹਨਾਂ ਨੇ ਵੂਮਨਸ ਦੀ ਰਸੋਈ ਦੇ ਵਿੱਚ ਜਿਹੜਾ ਕਿ ਇੱਕ ਸਾਡਾ ਬਜਟ ਹੁੰਦਾ ਹੈ, ਉਹ ਜਦੋਂ ਹਿੱਲ ਜਾਂਦਾ ਨਾ ਤੇ ਸਾਨੂੰ ਘਰਾਂ ਦੇ ਵਿੱਚ ਮੈਨੇਜ ਕਰਨਾ ਔਖਾ ਹੋ ਜਾਂਦਾ। ਤੇ ਜਦੋਂ ਸਾਨੂੰ ਸਰਕਾਰ ਵੱਲੋਂ ਭਾਵੇਂ ਛੋਟੀ ਰਾਹਤ ਵੀ ਮਿਲੇ, ਤੇ ਜਦੋਂ ਅਸੀਂ ਸਾਲ ਦਾ ਕੈਲਕੂਲੇਸ਼ਨ ਲਗਾਉਂਦੇ ਹਾਂ ਨਾ, ਤੇ ਉਹਦੇ ਵਿੱਚ ਸਾਨੂੰ ਬੜੀ ਰਾਹਤ ਮਹਿਸੂਸ ਹੁੰਦੀ ਹੈ ਕਿ ਸਾਡੇ ਜਿਹੜਾ ਕਿਚਨ ਦੇ ਉੱਤੇ, ਬਜਟ ਦੇ ਉੱਤੇ ਜਿਹੜਾ ਬੋਝ ਪੈਂਦਾ, ਉਹਦੇ ਚੋਂ ਸਾਨੂੰ ਰਿਲੈਕਸੇਸ਼ਨ ਮਿਲਦੀ ਹੈ ਔਰ ਸਾਨੂੰ ਇੱਕ ਮਨ ਦੇ ਵਿੱਚ ਇੱਕ ਖੁਸ਼ੀ, ਹਰਸ਼ੋਲਾਸ ਵੀ ਆਉਂਦਾ ਹੈ ਕਿ ਸਾਨੂੰ ਵੂਮਨਸ ਡੇ ਦੇ ਉੱਤੇ ਸਾਡੀ ਕੇਂਦਰ ਸਰਕਾਰ ਨੇ ਮਹਿਲਾਵਾਂ ਦੇ ਇਸ ਜਿਹੜਾ ਕਿ ਇਹ ਰੁਝੇਵਾਂ ਉਹ ਹੈ ਕਿ ਜਿਹੜਾ ਡੇਲੀ ਵਰਤੋਂ ਦੇ ਵਿੱਚ ਸਾਨੂੰ ਇਹਦੇ ਤੋਂ ਬਿਨਾਂ ਸਾਡੇ ਘਰ ਦੇ ਵਿੱਚ ਅਸੀਂ ਕੋਈ ਵੀ ਕੰਮ ਜਿਹੜਾ ਨਾ ਅਸੀਂ ਨਹੀਂ ਕਰ ਸਕਦੇ। ਤੇ ਜਦੋਂ ਕਿਚਨ ਸਾਡੀ ਹਰੀ ਭਰੀ ਰਹੇਗੀ, ਸਮਰਿੱਧ ਰਹੇਗੀ ਔਰ ਉਹਦੇ ਵਿੱਚ ਅਸੀਂ ਆਪਣੇ ਮਨ ਦੇ ਵਿੱਚ ਖੁਸ਼ੀ ਹੋਏਗੀ ਤੇ ਅੱਛਾ ਖਾਣਾ ਬਣਾਵਾਂਗੇ ਔਰ ਮਨ ਦੇ ਵਿੱਚ ਸਾਨੂੰ ਇਹ ਵੀ ਲੱਗੇਗਾ ਕਿ ਨਹੀਂ ਬਈ, ਜਿਹੜਾ ਇਧਰੋਂ ਪੈਸਾ ਬਚਿਆ ਅਸੀਂ ਆਪਣੇ ਬੱਚਿਆਂ ਲਈ, ਉਹਨਾਂ ਲਈ ਅੱਛੇ ਪਕਵਾਨ ਜਾਂ ਅੱਛਾ ਉਹਨਾਂ ਦੀ ਸਿਹਤ ਲਈ ਹੋਰ ਅਸੀਂ ਡਾਈਟ ਨੂੰ ਜਿਹੜਾ ਸ਼ਾਮਿਲ ਕਰ ਸਕਦੇ ਹਾਂ।
ਤੁਹਾਨੂੰ ਲੱਗਦਾ ਅੱਛਾ ਉਪ- ਉਪਰਾਲਾ ਇਹਨਾਂ ਕੇਂਦਰ ਸਰਕਾਰ ਵੱਲੋਂ ਕੀਤਾ ਗਿਆ?
ਦੇਖੋ ਜੀ, ਇਹ ਉਪਰਾਲਾ ਤੇ ਮੈਂ ਤੁਹਾਨੂੰ ਪਹਿਲੇ ਹੀ ਕਹਿ ਰਹੀ ਹਾਂ ਵੀ ਇਹ ਉਪਰਾਲਾ ਕੇਂਦਰ ਸਰਕਾਰ ਨੇ ਜਿਹੜਾ ਵੂਮਨਸ ਲਈ ਸੋਚਿਆ ਹੈ ਨਾ, ਇਹ ਵਾਕਈ ਇੱਕ ਸ਼ਲਾਘਾਯੋਗ ਹੈ ਔਰ ਉਹਦੇ ਲਈ ਅਸੀਂ ਵੂਮਨਸ ਤੇ ਧੰਨਵਾਦ ਕਰਦੇ ਹਾਂ। ਈਵਨ ਕਿ ਸਾਡੇ ਜੈਂਟਸ ਭਰਾ ਵੀ ਇਸ ਚੀਜ਼ ਲਈ ਧੰਨਵਾਦੀ ਹੋਣਗੇ, ਕਿਉਂਕਿ ਬੋਝ ਤੇ ਕਿਤੇ ਨਾ ਕਿਤੇ ਜੈਂਟਸ ਦੇ ਉੱਤੇ ਪੈਂਦਾ ਹੈ। ਉਹ ਸਾਨੂੰ ਖਰਚੇ ਦਿੰਦੇ, ਅਸੀਂ ਉਹਦੇ ਚੋਂ ਮੈਨੇਜ ਕਰਦੇ ਹਾਂ। ਜਦੋਂ ਸਾਨੂੰ ਰਾਹਤ ਮਿਲਦੀ ਹੈ ਤੇ ਨੈਚੁਰਲੀ ਇਹ ਸਾਡੇ ਘਰ ਦੇ ਦੰਪਤੀ ਪਰਿਵਾਰ ਜਾਂ ਪੂਰੀ ਫੈਮਿਲੀ ਨੂੰ ਹੀ ਉਸ ਚੀਜ਼ ਦੀ ਰਾਹਤ ਮਿਲਦੀ ਹੈ।
ਮੈਡਮ, ਕੀ ਨਾਮ ਤੁਹਾਡਾ?
ਸ਼ਿਲਪਾ ਮਹਾਜਨ।
ਮੈਡਮ, ਜਿਹੜਾ ਸਿਲੰਡਰ ਸਸਤਾ ਕੀਤਾ ਗਿਆ ਸੌ ਰੁਪਈਆ, ਕਿੰਨਾ ਕੁ ਫਰਕ ਪੈਂਦਾ ਹੈ?
ਬਹੁਤ ਜ਼ਿਆਦਾ ਫਰਕ ਪੈਂਦਾ। ਕੇਂਦਰ ਸਰਕਾਰ ਨੇ ਜੋ ਵੀ ਫੈਸਲਾ ਲਿਆ ਅਤੇ ਸਾਡੇ ਰਸੋਈ ਦੇ ਵਿੱਚ ਅਸੀਂ ਕੰਮ ਕਰਦੇ ਹਾਂ, ਜੋ ਵੀ ਅਸੀਂ ਕਰਦੇ ਹਾਂ, ਮੱਦੇਨਜ਼ਰ ਰੱਖਦੇ ਹੋਏ ਸਾਨੂੰ ਇਹ ਬਹੁਤ ਵੱਡੀ ਵਧੀਆ ਤੋਹਫਾ ਕੇਂਦਰ ਸਰਕਾਰ ਨੇ ਦਿੱਤਾ। ਬਜਟ ਚਾਹੇ ਜੋ ਵੀ ਹੈ, ਕੁਛ ਵੀ ਹੈ, ਚਾਹੇ ਉਹ ਛੋਟਾ ਜਿਹਾ, ਵੱਡਾ, ਜੋ ਵੀ ਹੈ, ਪਰ ਉਹ ਸਾਡੇ ਵਾਸਤੇ ਬਹੁਤ ਜ਼ਿਆਦਾ ਮਾਇਨੇ ਰੱਖਦਾ, ਕਿਉਂਕਿ ਅਸੀਂ ਮਹਿਲਾ ਜਿਹੜੀਆਂ ਹੈਗੀਆਂ, ਘਰ ਦੇ ਜਿਸ ਤਰ੍ਹਾਂ ਵੀ ਕਰ ਖਰਚੇ ਕਰਦੀਆਂ, ਸਾਨੂੰ ਪਤਾ।
ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਗੱਲਬਾਤ ਕਰਾਂਗੇ ਔਰਤਾਂ ਨੂੰ ਮਿਲੇ ਵੱਡੇ ਤੋਹਫੇ ਦੀ। ਜੀ ਅੱਜ ਅੱਠ ਮਾਰਚ ਨੂੰ ਵਿਮਨਸ ਡੇ ਯਾਨੀ ਕਿ ਮਹਿਲਾ ਦਿਵਸ ਹੈ। ਪੂਰੀ ਦੀਨ ਦੁਨੀਆ ਦੇ ਵਿੱਚ, ਪੂਰੇ ਸੰਸਾਰ ਦੇ ਵਿੱਚ ਔਰਤਾਂ ਦੇ ਵੱਲੋਂ ਇਹ ਦਿਨ ਹੈ ਜਿਹੜਾ ਉਹ ਮਨਾਇਆ ਜਾ ਰਿਹਾ ਹੈ। ਸ਼ੁਭਕਾਮਨਾਵਾਂ ਇੱਕ ਦੂਜੇ ਨੂੰ ਦਿੱਤੀਆਂ ਜਾ ਰਹੀਆਂ। ਸੋ ਇਸ ਦੌਰਾਨ ਕੇਂਦਰ ਸਰਕਾਰ ਦੇ ਵੱਲੋਂ ਵੀ ਇੱਕ ਫੈਸਲਾ ਲਿਆ ਗਿਆ ਤੇ ਮਹਿਲਾਵਾਂ ਨੂੰ ਖੁਸ਼ ਕਰਨ ਦੇ ਲਈ ਇੱਕ ਤੋਹਫਾ ਦਿੱਤਾ ਗਿਆ। ਗੱਲ ਕਰੀਏ ਰੋਜ਼ਾਨਾ ਜ਼ਿੰਦਗੀ ਦੀ ਤਾਂ ਗੈਸ ਸਿਲੰਡਰ ਨੂੰ ਲੈ ਕੇ ਇੱਕ ਵੱਡੀ ਅਨਾਉਂਸਮੈਂਟ ਹੈ ਜਿਹੜੀ ਉਹ ਕੀਤੀ ਗਈ ਹੈ। ਸੋ ਤੁਹਾਨੂੰ ਦੱਸ ਦਈਏ ਕਿ ਗੈਸ ਦੀ ਗੈਸ ਸਿਲੰਡਰ ਦੀ ਕੀਮਤ ਦੇ ਵਿੱਚ ਸੌ ਰੁਪਏ ਦੀ ਕਟੌਤੀ ਹੈ ਜਿਹੜੀ ਉਹ ਕੇਂਦਰ ਸਰਕਾਰ ਦੇ ਵੱਲੋਂ ਕੀਤੀ ਗਈ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਮਹਿਲਾ ਦਿਵਸ ਤੇ ਮਹਿਲਾਵਾਂ ਨੂੰ ਇੱਕ ਤੋਹਫਾ ਹੈ ਜਿਹੜਾ ਉਹ ਕੇਂਦਰ ਸਰਕਾਰ ਦੇ ਵੱਲੋਂ ਦਿੱਤਾ ਗਿਆ। ਹੁਣ ਫਿਲਹਾਲ ਇੱਕ ਹਜ਼ਾਰ ਤੋਂ ਜ਼ਿਆਦਾ ਕੀਮਤ ਹੈ ਜਿਹੜੀ ਇਸ ਸਮੇਂ ਗੈਸ ਸਿਲੰਡਰ ਦੀ ਚੱਲ ਰਹੀ ਹੈ। ਸੋ ਤੁਹਾਨੂੰ ਦੱਸ ਦਈਏ ਕਿ ਆਉਣ ਵਾਲੇ ਦਿਨਾਂ ਵਿੱਚ ਇਹ ਕੀਮਤ ਸੌ ਰੁਪਇਆ ਘਟ ਜਾਵੇਗੀ, ਜਿਸ ਕਰਕੇ ਰਸੋਈ ਗੈਸ ਦੇ ਵਿੱਚ ਕੁਝ ਰਾਹਤ ਹੈ ਜਿਹੜੀ ਉਹ ਮਿਲ ਸਕਦੀ ਹੈ। ਜ਼ਿਆਦਾ ਤਾਂ ਨਹੀਂ, ਪਰ ਕੁਝ ਰਾਹਤ ਹੈ ਜਿਹੜੀ ਮਿਲ ਸਕਦੀ ਹੈ, ਕਿਉਂਕਿ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਗੈਸ ਸਿਲੰਡਰ ਦੀ ਜਿਹੜੀ ਵੱਡੇ ਪੱਧਰ ਤੇ ਵਰਤੋਂ ਹੈ ਜਿਹੜੀ ਉਹ ਕੀਤੀ ਜਾਂਦੀ ਹੈ। ਸੋ ਤੁਹਾਨੂੰ ਦੱਸ ਦਈਏ ਕਿ ਕੇਂਦਰ ਸਰਕਾਰ ਦੇ ਵੱਲੋਂ ਮਹਿਲਾਵਾਂ ਨੂੰ ਮਹਿਲਾ ਦਿਵਸ ਦੇ ਉੱਪਰ ਇੱਕ ਖਾਸ ਤੋਹਫਾ ਦਿੱਤਾ ਗਿਆ ਕਿ ਗੈਸ ਸਿਲੰਡਰ ਦੀ ਕੀਮਤ ਦੇ ਵਿੱਚ ਸੌ ਰੁਪਏ ਦੀ ਕਟੌਤੀ ਹੈ ਜਿਹੜੀ ਉਹ ਕੀਤੀ ਗਈ ਹੈ। ਇਸ ਸੰਬੰਧ ਦੇ ਵਿੱਚ ਅਸੀਂ ਮਹਿਲਾਵਾਂ ਦੇ ਨਾਲ ਗੱਲਬਾਤ ਦੀ ਕੋਸ਼ਿਸ਼ ਕੀਤੀ ਹੈ, ਤੁਸੀਂ ਵੀ ਸੁਣੋ।
ਅਨੂ ਮਹਾਜਨ।
ਕੀ ਨਾਮ ਤੁਹਾਡਾ? ਜਿਹੜਾ ਇਹ ਸਿਲੰਡਰ ਸਸਤਾ ਕੀਤਾ ਗਿਆ ਕੇਂਦਰ ਸਰਕਾਰ ਵੱਲੋਂ, ਕਿੰਨਾ ਕੁ ਫਰਕ ਪਿਆ ਤੁਹਾਡੀ ਰਸੋਈ ਤੋਂ ਉਹਨਾਂ?
ਹਾਂਜੀ, ਸਾਨੂੰ ਕਾਫੀ ਮਤਲਬ ਕਿ ਉਹਦੇ ਨਾਲ ਫਰਕ ਪੈਂਦਾ, ਸਾਡੇ ਬਜਟ ਵਿੱਚ ਵੀ ਫਰਕ ਪਏਗਾ, ਕਿਉਂਕਿ ਅਸੀਂ ਰੋਜ਼ ਮਤਲਬ ਕਿ ਇਹ ਯੂਜ਼ ਕਰਨਾ, ਹਰ ਮੰਥ ਮਤਲਬ ਕਿ ਸਾਨੂੰ ਲੈ ਲੈਣਾ ਪੈਂਦਾ ਵਾ ਅਤੇ ਸਾਡਾ ਕਾਫੀ ਮਤਲਬ ਕਿ ਉਹਦੇ ਨਾਲ ਫਰਕ ਪਏਗਾ। ਅਤੇ ਸਰਕਾਰ ਦਾ ਇਹ ਫੈਸਲਾ ਤਾਂ ਚਲੋ ਗ੍ਰਹਿਣੀਆਂ ਵਾਸਤੇ ਬਹੁਤ ਵਧੀਆ ਵਾ।
ਜਿਹੜਾ ਭਾਰਤ ਸਰਕਾਰ ਵੱਲੋਂ ਅੱਜ ਵੂਮਨ ਡੇ ਤੇ ਗਿਫਟ ਦਿੱਤਾ ਗਿਆ ਇੱਕ, ਉਹਨੂੰ ਫਿਰ ਕਿੱਦਾਂ ਵੇਖਦੇ ਤੁਸੀਂ?
ਅੱਛਾ ਜੀ। ਅੱਛਾ, ਭਾਰਤ ਸਰਕਾਰ ਵੱਲੋਂ ਜਿਹੜਾ ਵੂਮਨ ਡੇਜ਼ ਪਰ ਸਾਨੂੰ ਜਿਹੜਾ ਗਿਫਟ ਦਿੱਤਾ ਗਿਆ, ਸਾਨੂੰ ਬਹੁਤ ਵਧੀਆ ਲੱਗਿਆ ਵਾ। ਇਹਦਾ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਭਾਰਤ ਸਰਕਾਰ ਦੇ, ਕੇਂਦਰ ਸਰਕਾਰ ਦੇ। ਬਹੁਤ ਵਧੀਆ ਸਾਨੂੰ ਲੱਗਿਆ ਵਾ ਕਿ ਉਹਨਾਂ ਨੇ ਸਾਡਾ ਗ੍ਰਹਿਣੀਆਂ ਬਾਰਿਆਂ 'ਚ ਕੁਛ ਸੋਚਿਆ ਵਾ।
ਕੀ ਕਹਿਣਾ ਚਾਹੁੰਦੇ ਸਿਲੰਡਰ ਬਾਰੇ?
ਦੇਖੋ ਜੀ, ਵੂਮਨ ਡੇ ਤੇ ਹਰ ਔਰਤ ਲਈ ਹਰ ਦਿਨ ਹੁੰਦਾ। ਇਹ ਕੋਈ ਅੱਜ ਸਪੈਸ਼ਲ ਡੇ ਹੈ ਸਾਡਾ। ਵੈਸੇ ਤੇ ਕੇਂਦਰ ਸਰਕਾਰ ਨੇ ਜੋ ਵੀ ਫੈਸਲਾ ਲਿਆ, ਉਹਦੇ ਲਈ ਤਹਿ ਦਿਲੋਂ ਅਸੀਂ ਸਾਰੀਆਂ ਹੀ ਵੂਮਨਸ ਜਿਹੜੀਆਂ ਨੇ ਉਹਨਾਂ ਦਾ ਤਹਿ ਦਿਲੀ ਸਤਿਕਾਰ ਵੀ ਕਰਦੇ ਹਾਂ, ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਕਿ ਉਹਨਾਂ ਨੇ ਵੂਮਨਸ ਦੀ ਰਸੋਈ ਦੇ ਵਿੱਚ ਜਿਹੜਾ ਕਿ ਇੱਕ ਸਾਡਾ ਬਜਟ ਹੁੰਦਾ ਹੈ, ਉਹ ਜਦੋਂ ਹਿੱਲ ਜਾਂਦਾ ਨਾ ਤੇ ਸਾਨੂੰ ਘਰਾਂ ਦੇ ਵਿੱਚ ਮੈਨੇਜ ਕਰਨਾ ਔਖਾ ਹੋ ਜਾਂਦਾ। ਤੇ ਜਦੋਂ ਸਾਨੂੰ ਸਰਕਾਰ ਵੱਲੋਂ ਭਾਵੇਂ ਛੋਟੀ ਰਾਹਤ ਵੀ ਮਿਲੇ, ਤੇ ਜਦੋਂ ਅਸੀਂ ਸਾਲ ਦਾ ਕੈਲਕੂਲੇਸ਼ਨ ਲਗਾਉਂਦੇ ਹਾਂ ਨਾ, ਤੇ ਉਹਦੇ ਵਿੱਚ ਸਾਨੂੰ ਬੜੀ ਰਾਹਤ ਮਹਿਸੂਸ ਹੁੰਦੀ ਹੈ ਕਿ ਸਾਡੇ ਜਿਹੜਾ ਕਿਚਨ ਦੇ ਉੱਤੇ ਬਜਟ ਦੇ ਉੱਤੇ ਜਿਹੜਾ ਬੋਝ ਪੈਂਦਾ, ਉਹਦੇ ਚੋਂ ਸਾਨੂੰ ਰਿਲੈਕਸੇਸ਼ਨ ਮਿਲਦੀ ਹੈ ਔਰ ਸਾਨੂੰ ਇੱਕ ਮਨ ਦੇ ਵਿੱਚ ਇੱਕ ਖੁਸ਼ੀ, ਹਰਸ਼ੋਲਾਸ ਵੀ ਆਉਂਦਾ ਹੈ ਕਿ ਸਾਨੂੰ ਵੂਮਨਸ ਡੇ ਦੇ ਉੱਤੇ ਸਾਡੀ ਕੇਂਦਰ ਸਰਕਾਰ ਨੇ ਮਹਿਲਾਵਾਂ ਦੇ ਇਸ ਜਿਹੜਾ ਕਿ ਇਹ ਰੁਝੇਵਾਂ ਉਹ ਹੈ ਕਿ ਜਿਹੜਾ ਡੇਲੀ ਵਰਤੋਂ ਦੇ ਵਿੱਚ ਸਾਨੂੰ ਇਹਦੇ ਤੋਂ ਬਿਨਾਂ ਸਾਡੇ ਘਰ ਦੇ ਵਿੱਚ ਅਸੀਂ ਕੋਈ ਵੀ ਕੰਮ ਜਿਹੜਾ ਨਾ ਅਸੀਂ ਨਹੀਂ ਕਰ ਸਕਦੇ। ਤੇ ਜਦੋਂ ਕਿਚਨ ਸਾਡੀ ਹਰੀ ਭਰੀ ਰਹੇਗੀ, ਸਮਰਿੱਧ ਰਹੇਗੀ ਔਰ ਉਹਦੇ ਵਿੱਚ ਅਸੀਂ ਆਪਣੇ ਮਨ ਦੇ ਵਿੱਚ ਖੁਸ਼ੀ ਹੋਏਗੀ ਤੇ ਅੱਛਾ ਖਾਣਾ ਬਣਾਵਾਂਗੇ ਔਰ ਮਨ ਦੇ ਵਿੱਚ ਸਾਨੂੰ ਇਹ ਵੀ ਲੱਗੇਗਾ ਕਿ ਨਹੀਂ ਬਈ, ਜਿਹੜਾ ਇਧਰੋਂ ਪੈਸਾ ਬਚਿਆ ਅਸੀਂ ਆਪਣੇ ਬੱਚਿਆਂ ਲਈ, ਉਹਨਾਂ ਲਈ ਅੱਛੇ ਪਕਵਾਨ ਜਾਂ ਅੱਛਾ ਉਹਨਾਂ ਦੀ ਸਿਹਤ ਲਈ ਹੋਰ ਅਸੀਂ ਡਾਈਟ ਨੂੰ ਜਿਹੜਾ ਸ਼ਾਮਿਲ ਕਰ ਸਕਦੇ ਹਾਂ।
ਤੁਹਾਨੂੰ ਲੱਗਦਾ ਅੱਛਾ ਉਪ- ਉਪਰਾਲਾ ਜਿਹੜਾ ਕੇਂਦਰ ਸਰਕਾਰ ਵੱਲੋਂ ਕੀਤਾ ਗਿਆ?
ਦੇਖੋ ਜੀ, ਇਹ ਉਪਰਾਲਾ ਤੇ ਮੈਂ ਤੁਹਾਨੂੰ ਪਹਿਲੇ ਹੀ ਕਹਿ ਰਹੀ ਹਾਂ ਵੀ ਇਹ ਉਪਰਾਲਾ ਕੇਂਦਰ ਸਰਕਾਰ ਨੇ ਜਿਹੜਾ ਵੂਮਨਸ ਲਈ ਸੋਚਿਆ ਹੈ ਨਾ, ਇਹ ਵਾਕਈ ਇੱਕ ਸ਼ਲਾਘਾਯੋਗ ਹੈ ਔਰ ਉਹਦੇ ਲਈ ਅਸੀਂ ਵੂਮਨਸ ਦੇ ਧੰਨਵਾਦ ਕਰਦੇ ਹਾਂ। ਈਵਨ ਕਿ ਸਾਡੇ ਜੈਂਟਸ ਭਰਾ ਵੀ ਇਸ ਚੀਜ਼ ਲਈ ਧੰਨਵਾਦੀ ਹੋਣਗੇ, ਕਿਉਂਕਿ ਬੋਝ ਤੇ ਕਿਤੇ ਨਾ ਕਿਤੇ ਜੈਂਟਸ ਦੇ ਉੱਤੇ ਪੈਂਦਾ ਹੈ। ਉਹ ਸਾਨੂੰ ਖਰਚੇ ਦਿੰਦੇ, ਅਸੀਂ ਉਹਦੇ ਚੋਂ ਮੈਨੇਜ ਕਰਦੇ ਹਾਂ। ਜਦੋਂ ਸਾਨੂੰ ਰਾਹਤ ਮਿਲਦੀ ਹੈ ਤੇ ਨੈਚੁਰਲੀ ਇਹ ਸਾਡੇ ਘਰ ਦੇ ਦੰਪਤੀ ਪਰਿਵਾਰ ਜਾਂ ਪੂਰੀ ਫੈਮਿਲੀ ਨੂੰ ਹੀ ਉਸ ਚੀਜ਼ ਦੀ ਰਾਹਤ ਮਿਲਦੀ ਹੈ।
ਮੈਡਮ, ਕੀ ਨਾਮ ਤੁਹਾਡਾ?
ਸ਼ਿਲਪਾ ਮਹਾਜਨ।
ਮੈਡਮ, ਜਿਹੜਾ ਸਿਲੰਡਰ ਸਸਤਾ ਕੀਤਾ ਗਿਆ ਸੌ ਰੁਪਈਆ, ਕਿੰਨਾ ਕੁ ਫਰਕ ਪੈਂਦਾ ਹੈ?
ਬਹੁਤ ਜ਼ਿਆਦਾ ਫਰਕ ਪੈਂਦਾ। ਕੇਂਦਰ ਸਰਕਾਰ ਨੇ ਜੋ ਵੀ ਫੈਸਲਾ ਲਿਆ ਅਤੇ ਸਾਡੇ ਰਸੋਈ ਦੇ ਵਿੱਚ ਅਸੀਂ ਕੰਮ ਕਰਦੇ ਹਾਂ, ਜੋ ਵੀ ਅਸੀਂ ਕਰਦੇ ਹਾਂ, ਮੱਦੇਨਜ਼ਰ ਰੱਖਦੇ ਹੋਏ ਸਾਨੂੰ ਇਹ ਬਹੁਤ ਵਧੀਆ।